ਅੱਜ ਕੱਲ੍ਹ ਪਾਰਟੀਆਂ ਦੀ ਚਮਕ ਦਮਕ ਬਹੁਤ ਵੱਧ ਗਈ ਹੈ ਔਰ ਜੇ ਪਿਛਾਂਹ ਨਿਗਾਹ ਮਾਰਦੇ ਹਾਂ, ਅੱਜ ਤੋਂ ਕੁਝ ਦਹਾਕੇ ਪਹਿਲਾਂ ਰੌਣਕ ਮੇਲਾ ਤਾਂ ਹੁੰਦਾ ਸੀ, ਲੇਕਿਨ ਰੌਣਕ ਮੇਲੇ ਦੇ ਰੰਗ ਬੜੇ ਵੱਖਰੇ ਸੀਗੇ। ਜ਼ਿੰਦਗੀ ਉਦੋਂ ਵੀ ਧੜਕਦੀ ਸੀਗੀ, ਉਦੋਂ ਵੀ ਵਿਆਹ ਸ਼ਾਦੀ, ਉਦੋਂ ਵੀ ਮੌਜ ਮਸਤੀਆਂ, ਉਦੋਂ ਵੀ ਪਾਰਟੀਆਂ, ਉਦੋਂ ਵੀ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਦੇ ਚੋਬਰ ਨੌਜਵਾਨ ਮੁੰਡੇ ਕੁੜੀਆਂ ਆਪਣੇ ਹਿਸਾਬ ਦੇ ਨਾਲ ਪਾਰਟੀਆਂ ਕਰਦੇ ਸੀ। ਲੇਕਿਨ ਅੱਜ ਕੱਲ੍ਹ ਪਾਰਟੀਆਂ ਦਾ ਮੂੰਹ ਮੁਹਾਂਦਰਾ ਜਮਾਂ ਹੀ ਬਦਲ ਗਿਆ। ਕੁਝ ਲੋਕ ਤਾਂ ਕਹਿੰਦੇ ਨੇ ਕਿ ਬੇਸਵਾਦਾ ਜਿਹਾ ਹੋ ਗਿਆ, ਪਰ ਨੌਜਵਾਨ ਪੀੜ੍ਹੀ ਹੋ ਸਕਦਾ ਕਹਿੰਦੀ ਹੋਵੇ ਕਿ ਨਾ, ਸਾਡੇ ਭਾਅ ਦਾ ਤਾਂ ਭਾਈ ਦੁਨੀਆ ਸ਼ੁਰੂ ਹੀ ਹੁਣ ਹੋਈ ਹੈ। ਇਹ ਨੁਕਤਾਚੀਨੀ ਦਾ ਵੀ ਸਿਲਸਿਲਾ ਉਦੋਂ ਵੀ ਚੱਲਦਾ ਹੋਏਗਾ ਜਦੋਂ ਸਾਰੇ ਉਦੋਂ ਕਹਿੰਦੇ ਹੁੰਦੇ ਕਿ ਟਵਿਸਟ ਕਰੋ ਵਾਲਾ ਕੰਮ ਜਾਂ ਖੁੱਲ੍ਹੀਆਂ ਪੈਂਟਾਂ ਦਾ ਕੰਮ ਜਾਂ ਹੋਰ ਕਈ ਕਿਸਮ ਦਾ ਫੈਸ਼ਨ ਆਉਂਦਾ ਜਾਂਦਾ ਰਹਿੰਦਾ ਹੈਗਾ। ਲੇਕਿਨ ਇਹਦੇ 'ਚ ਕੋਈ ਦੂਜੀ ਰਾਏ ਨਹੀਂ ਹੈ ਕਿ ਜਦੋਂ ਸੈੱਲਫੋਨ ਨਹੀਂ ਸੀਗੇ, ਜਦੋਂ ਧੂਮ ਧੜੱਕੇ ਵਾਲਾ ਬੇਸ ਵਾਲਾ ਮਿਊਜ਼ਿਕ ਨਹੀਂ ਸੀਗਾ, ਕਿ ਪਾਰਟੀਆਂ ਦੇ ਦਰਮਿਆਨ ਲੋਕੀ ਹੁੰਦੇ ਹਾਜ਼ਰ ਪਰ ਗੈਰ ਹਾਜ਼ਰ ਹੁੰਦੇ ਆ, ਕਿਉਂਕਿ ਆਪਸ 'ਚ ਗੱਲਬਾਤ ਨਹੀਂ ਹੋ ਸਕਦੀ। ਵਿਸ਼ੇਸ਼ ਗੱਲਬਾਤ ਕਰਨ ਜਾ ਰਹੇ ਹਾਂ ਆਪਾਂ ਬਹੁਤ ਹੀ ਸਤਿਕਾਰਯੋਗ ਉੱਘੀ ਲੇਖਿਕਾ, ਜਿਨ੍ਹਾਂ ਦਾ ਮਾਣ ਸਤਿਕਾਰ ਜਿਹੜਾ ਉਹ ਨਾ ਕੇਵਲ ਪੰਜਾਬ ਤੱਕ ਸੀਮਿਤ ਹੈ, ਭਾਰਤ ਤੱਕ ਸੀਮਿਤ ਹੈ, ਬਲਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਨਹੀਂ, ਬਹੁਤ ਸਾਰੇ ਪਲੇਟਫਾਰਮ 'ਚ ਉਹਨਾਂ ਨੂੰ ਅਵਾਰਡ ਮਿਲੇ ਨੇ, ਉਹਨਾਂ ਦੀ ਲਿਖਤਾਂ ਨੂੰ ਸਰਾਹਿਆ ਗਿਆ, ਉਹਨਾਂ ਨੇ ਪੁਸਤਕਾਂ ਲਿਖੀਆਂ ਨੇ ਵੱਖੋ ਵੱਖਰੇ ਵਿਸ਼ਿਆਂ ਦੇ ਉੱਤੇ। ਅਕਸਰ ਇਸ ਪ੍ਰੋਗਰਾਮ 'ਚ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਆਓ ਫਿਰ ਫਤਿਹ ਬੁਲਾਈਏ, ਜੀ ਆਇਆਂ ਆਖੀਏ ਆਪਾਂ ਲਿਲੀ ਸਵਰਨ ਹੋਣਾਂ ਨੂੰ। ਲਿਲੀ ਜੀ, ਸਤਿ ਸ਼੍ਰੀ ਅਕਾਲ, welcome, ਜੀ ਆਇਆਂ ਨੂੰ।
ਸਤਿ ਸਤਿ ਸ੍ਰੀ ਅਕਾਲ ਰੋਮਾਣਾ ਸਾਹਿਬ, ਸਵਿਫਟ ਟਾਕ ਵਾਲਿਆਂ ਨੂੰ, ਰੇਡੀਓ ਵਾਲਿਆਂ ਨੂੰ ਵੀ ਬਹੁਤ ਬਹੁਤ ਪਿਆਰ ਤੇ ਨਿੱਘਾ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ।
ਤੁਹਾਡਾ ਮੈਂ ਇੱਕ ਲੇਖ ਪੜ੍ਹਿਆ ਜੀ ਅੰਗਰੇਜ਼ੀ ਦੇ ਅਖਬਾਰ ਦੇ ਵਿੱਚ, ਤੁਸੀਂ ਲਿਖਿਆ ਹੈਗਾ ਕਿ ਪਾਰਟੀਆਂ ਦੇ ਮੂੰਹ ਮੁਹਾਂਦਰਾ ਬਦਲ ਗਿਆ, ਰੰਗ ਢੰਗ ਬਦਲ ਰਹੇ ਨੇ।
ਜੀ
ਉਹ ਪਾਰਟੀਆਂ ਜਿਹੜੀਆਂ ਕਿ ਤੁਸੀਂ ਜਵਾਨੀ ਪਹਿਰੇ ਜਿਨ੍ਹਾਂ 'ਚ ਸ਼ਾਮਲ ਹੁੰਦੇ ਰਹੇ ਹੋ ਜਾਂ ਵਿਆਹ ਤੋਂ ਬਾਅਦ ਤੁਸੀਂ ਫੌਜੀ ਨਾਲ ਵਿਆਹੇ ਗਏ, ਫੌਜ ਦੀਆਂ ਪਾਰਟੀਆਂ, ਲੇਕਿਨ ਉਹ ਪੰਜਾਬ ਯੂਨੀਵਰਸਿਟੀ ਦੇ ਕੈਂਪਸ ਦੀਆਂ ਨਿੱਕੀਆਂ ਨਿੱਕੀਆਂ ਗੈਦਰਿੰਗਸ ਉਹ ਕੁਝ ਹੋਰ ਹੋਇਆ ਕਰਦੀਆਂ ਸਨ। ਲੇਕਿਨ ਅੱਜ ਕੱਲ੍ਹ ਤੁਸੀਂ ਅਮਰੀਕਾ 'ਚ ਵੀ ਜਾਂਦੇ ਹੋ, ਤੁਹਾਡੀ ਬਿਟੀਆ ਉੱਥੇ ਹੈ, ਹੁਣ ਪਾਰਟੀਆਂ ਦਾ ਮੂੰਹ ਮੁਹਾਂਦਰਾ ਤੇ ਖੜਕਾ ਦੜਕਾ ਬਿਲਕੁਲ ਵੱਖਰਾ ਹੋ ਗਿਆ ਹੈ।
<laughs> ਬਿਲਕੁਲ, ਸਾਨੂੰ ਸਾਰਿਆਂ ਨੂੰ, ਮੈਨੂੰ ਪਤਾ ਹੈ ਕਿ ਤੁਹਾਡੇ ਸੁਣਨ ਵਾਲੇ ਵੀ ਇਸ ਗੱਲ ਤੋਂ ਸਹਿਮਤ ਹੋਣਗੇ ਕਿ ਪਾਰਟੀ ਐਕਚੁਅਲੀ ਜ਼ਿੰਦਗੀ ਜੀਣ ਨੂੰ ਹੀ ਅਸੀਂ ਪਾਰਟੀ ਕਹਿੰਦੇ ਹਾਂ। ਉਹ ਕਹੀਦਾ ਨਾ ਵੀ ਐਗਜ਼ਿਸਟ ਨਾ ਕਰੋ, ਲਿਵ ਕਰੋ। ਮਤਲਬ ਜੇ ਅਸੀਂ ਜੀਣ, ਆਪਣਾ ਜੀਣਾ ਹੀ ਅਸੀਂ ਸੈਲੀਬ੍ਰੇਟ ਕਰੀਏ ਕਿ ਹਾਏ ਅਸੀਂ ਜ਼ਿੰਦਾ ਵਾਂ, ਕਿੰਨੀ ਵੱਡੀ ਗੱਲ ਹੈ ਕਿ ਸਾਨੂੰ ਇੱਕ ਜੀਵਨ ਮਿਲਿਆ ਹੈ। ਜੇ ਅਸੀਂ ਉਹਨੂੰ ਹੀ ਸੈਲੀਬ੍ਰੇਟ ਕਰੀਏ ਤਾਂ ਉਹੀ ਕਿੰਨੀ ਵੱਡੀ ਪਾਰਟੀ ਹੈ, ਹੈ ਨਾ? ਕਿ ਮਤਲਬ to live is a big party. ਤੇ ਜਦੋਂ ਵੀ ਅਸੀਂ ਜਵਾਨ ਸੀਗੇ, ਉਹ ਜਵਾਨੀ ਇੱਕੋ ਵਾਰੀ ਆਉਂਦੀ ਹੈ ਪਰ ਆਉਂਦੀ ਸਾਰਿਆਂ ਤੇ ਹੈ, ਤੇ ਵੱਖੋ ਵੱਖ ਟਾਈਮ ਤੇ ਸਾਨੂੰ ਆਪਣੀ ਜਵਾਨੀ ਦੀਆਂ ਪਾਰਟੀਆਂ ਯਾਦ ਬਹੁਤ ਰਹਿ ਜਾਂਦੀਆਂ, ਕਿਉਂਕਿ ਉਹ ਸਾਡੇ ਦਿਲ ਉੱਤੇ ਗਹਿਰਾ ਅਸਰ ਕਰ ਜਾਂਦੀਆਂ, ਹੈ ਨਾ? ਤੇ ਮੈਨੂੰ ਤੇ ਸਭ ਤੋਂ ਪਹਿਲੇ ਪਾਰਟੀ ਆਪਣੀ ਉਹੀ ਯਾਦ ਹੈ ਜਦੋਂ ਅਸੀਂ ਯੂਨੀਵਰਸਿਟੀ ਦੇ ਵਿੱਚ ਇਕੱਠੇ ਹੋਈਦਾ ਸੀ ਡਿਪਾਰਟਮੈਂਟਸ ਦੇ ਪਿਛਲੇ ਕੈਂਟੀਨਾਂ ਦੇ ਵਿੱਚ, ਮਤਲਬ ਕਿਸੇ ਵੀ ਤਰ੍ਹਾਂ ਦਾ ਕੈਂਟੀਨ ਹੋ ਸਕਦਾ ਹੈ, ਗੰਦੀ ਕੁਰਸੀ ਹੋਵੇ, ਮੈਲੀ ਜਿਹੀ, ਭੈੜਾ ਜਿਹਾ ਕੱਪ ਹੋਵੇ, ਚਿੱਬਾ ਟੁੱਟਾ ਜਿਹਾ, ਉਹਦੇ ਵਿੱਚ ਮਿੱਠੀ ਜਿਹੀ ਚਾਹ ਹੋਵੇ ਤੇ ਬੜਾ ਹੀ ਤੇਲ ਡੁਬਕਦਾ ਟਿਪਕਦਾ ਹੋਇਆ ਸਮੋਸਾ ਹੋਵੇ, ਉਹੀ ਪਾਰਟੀ ਸੀ, ਕਿਉਂਕਿ ਉੱਥੇ ਯਾਰਾਂ ਦੀ ਮਹਿਫਿਲ ਸੀ। ਜਿੱਥੇ ਵੀ ਦੋ ਦੋਸਤ ਮਿਲ ਜਾਂਦੇ ਸਨ, ਅਸੀਂ ਉਸ ਚੀਜ਼ ਨੂੰ ਬਹੁਤ ਵੱਡਾ ਇੱਕ ਬੂਨ ਸਮਝਦਾ ਸੀ। ਸਾਨੂੰ ਲੱਗਦਾ ਸੀ ਕਿ ਇੱਕ ਜਸ਼ਨ ਹੋ ਗਿਆ ਅੱਜ, ਹੈ ਨਾ। ਪਰ ਅੱਜ ਕੱਲ੍ਹ ਕੀ ਹੈ, ਉੱਚੀ ਉੱਚੀ ਤੁਸੀਂ ਲਾਉਂਦੇ ਹੋ ਮਿਊਜ਼ਿਕ ਕਿ ਤੁਸੀਂ ਨਾਲ ਦੇ ਨਾਲ ਗੱਲ ਨਹੀਂ ਕਰ ਸਕਦੇ। ਤੁਸੀਂ ਸਿਰਫ ਜਿਹੜੇ ਤੁਹਾਡਾ ਬਿਲਕੁਲ ਕਰੀਬ ਬੈਠਾ ਉਹਦੇ ਕੰਨ ਵਿੱਚ ਤੁਸੀਂ ਉੱਚੀ ਸਾਰੀ ਕੋਈ ਗੱਲ ਪੁੱਛ ਸਕਦੇ ਹੋ। ਸਵਾਦ ਕੀ ਆਇਆ ਫਿਰ ਉਹਦਾ, ਹੈ ਨਾ? ਫਿਰ ਤੁਸੀਂ ਇੰਨੀ ਲੰਬੀ ਲਾਈਨ ਲੱਗੀ ਹੋਈ ਹੈ ਭਾਂਤ ਭਾਂਤ ਦੇ ਖਾਣਿਆਂ ਦੀ, ਕੰਟੀਨੈਂਟਲ, ਯੂਰਪੀਅਨ, ਅਮਰੀਕਨ, ਦੇਸੀ, ਤੇ ਉਹਦੇ ਵਿੱਚ ਤੁਹਾਨੂੰ ਤੁਹਾਡੇ ਮਤਲਬ ਦੀਆਂ ਚਾਰ ਚੀਜ਼ਾਂ ਖਾਓਗੇ ਜਾਂ ਤੁਸੀਂ ਪੇਟ ਖਰਾਬ ਕਰਕੇ ਘਰ ਆਓਗੇ। ਇਹ ਕਿਹੋ ਜਿਹੀ ਪਾਰਟੀ ਹੈ? ਤੇ ਮੈਂ ਮੇਰਾ ਸਵਾਲ ਉਹਨਾਂ ਲੋਕਾਂ ਵੱਲ ਹੈ ਜਿਹੜੇ ਪਾਰਟੀ ਨੂੰ ਇੱਕ ਸ਼ੋਅ ਆਫ ਸਮਝਦੇ ਨੇ, ਪਾਰਟੀ ਨੂੰ ਜ਼ਿੰਦਗੀ ਦੀ ਖੁਸ਼ੀ ਮਨਾਉਣਾ ਨਹੀਂ ਸਮਝਦੇ। ਮੈਨੂੰ ਦੱਸੋ ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ?
ਬਿਲਕੁਲ, ਮੈਨੂੰ ਲੱਗਦਾ ਕਿ ਜੇਕਰ ਜਿਸ ਜ਼ਮਾਨੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਬੜਾ ਸਰਲ ਜ਼ਿੰਦਗੀ ਸੀਗੀ ਔਰ ਮੈਨੂੰ ਯਾਦ ਹੈ, ਉਹ ਇੱਥੇ ਤਾਂ ਹੁੰਦੀਆਂ ਨਹੀਂ ਆਪਣੇ, ਮੈਂ ਨਾ ਹੋਰ ਹੋਣਾ ਹੈ, ਆਪਾਂ ਪੇਸਟਰੀ ਖਾਂਦੇ ਸੀਗੇ, ਇੱਕ ਗੁਲਾਬ ਜਾਮਨ, ਇੱਕ ਪੇਸਟਰੀ, ਇੱਕ ਚਾਹ ਦਾ ਗਲਾਸ।
ਹਾਂਜੀ, ਪੈਟੀ, ਇੱਕ ਪੈਟੀ।
ਤੁਸੀਂ ਕਿਹਾ ਕਿ ਜੇ ਸ਼ਿਕੰਜੀ ਵੀ ਮਿਲ ਗਈ ਤਾਂ ਬੱਲੇ ਬੱਲੇ ਹੋ ਗਏ।
ਹਾਂਜੀ
ਆਪਸ ਦੇ ਵਿੱਚ ਤਾਲਮੇਲ ਬਹੁਤ ਸੀਗਾ ਲਿਲੀ ਸਵਰਨ ਜੀ, ਲੇਕਿਨ ਹੁਣ ਪਾਰਟੀਆਂ ਦੇ ਵਿੱਚ ਜ਼ਿਆਦਾ ਧਿਆਨ ਕਿਹੜੀ ਕਾਰ ਤੇ ਬੰਦਾ ਆਇਆ, ਕਿਸ ਕਿਸਮ ਦੇ ਕੱਪੜੇ ਪਾਏ ਆ, ਕਿਸ ਕਿਸਮ ਦਾ ਗਹਿਣਾ ਗੱਟਾ ਪਾਇਆ ਹੈ, ਖੜਕਾ ਦੜਕਾ ਬਹੁਤ ਹੈ।
ਜੀ ਜੀ। ਹੂੰ ਹੂੰ
ਆਪਸ ਦੇ ਵਿੱਚ ਦੂਰੋਂ ਬਹਿ ਕੇ ਚੁਗਲੀਆਂ ਤਾਂ ਹੈਗੀਆਂ, ਲੇਕਿਨ ਸੁਹਿਰਦਤਾ ਦੇ ਨਾਲ, ਇਮਾਨਦਾਰੀ ਨਾਲ ਆਪਸ ਦੇ ਵਿੱਚ ਕੋਈ ਰਿਸ਼ਤਗੀ ਪੈਦਾ ਕਰਨ ਦਾ ਉਪਰਾਲਾ ਬਹੁਤ ਘੱਟ ਦਿੰਦਾ।
ਹੂੰ ਮੈਨੂੰ ਲੱਗਦਾ ਅਸੀਂ ਇੱਕ ਦੂਜੇ ਦੀਆਂ ਗੱਲਾਂ ਕਰਨ ਜਾਂਦੇ ਹਾਂ, ਕੰਨਸੂਈਆਂ ਲੈਂਦੇ ਹਾਂ, ਅਸੀਂ ਇੱਕ ਦੂਜੇ ਨੂੰ ਜੱਜ ਤੇ you know check out ਕਰਨ ਜਾਂਦੇ ਹਾਂ ਪਾਰਟੀਆਂ ਵਿੱਚ। ਅਸੀਂ ਬਿਲਕੁਲ ਵੀ ਮੌਜ ਮਸਤੀ ਕਰਨ ਨਹੀਂ ਜਾਂਦਾ, ਮੈਨੂੰ ਇੰਝ ਲੱਗਦਾ ਹੈ। ਕਿਉਂਕਿ ਦੇਖੋ, ਜਦੋਂ ਤੁਹਾਡੇ ਕੋਲ ਇਹ ਨਹੀਂ ਸੀ ਕਿ ਪੈਸੇ ਨਹੀਂ ਸੀ ਹੁੰਦੇ, ਹਾਂ ਇੱਕ ਮਤਲਬ ਇੰਨਾ ਨਹੀਂ ਕਿ ਅਸੀਂ ਉਡਾਉਂਦੇ ਸਾਂ, ਥੋੜ੍ਹੇ ਪੈਸੇ ਵਿੱਚ ਵੀ ਅਸੀਂ ਖੁਸ਼ ਹੁੰਦੇ ਸਾਂ, ਕਿਉਂਕਿ ਖੁਸ਼ੀ ਸਾਨੂੰ ਆਪਣੇ ਆਪਸ ਦੀ ਕੰਪਨੀ ਵਿੱਚ ਹੁੰਦੀ ਸੀ, ਉਹ ਟਾਈਮ ਪ੍ਰੈਸ਼ੀਅਸ ਹੁੰਦਾ ਸੀ। ਅਸੀਂ ਸਟੂਡੈਂਟ ਸੈਂਟਰ ਅਗਰ ਜਾ ਰਹੇ ਹਾਂ ਯੂਨੀਵਰਸਿਟੀ ਦੇ, ਤੇ ਅਸੀਂ ਆਪਣੇ ਜਿੰਨੇ ਵੀ ਜਿਹਦੇ ਜੇਬ 'ਚ ਪੈਸੇ ਹੈ, ਉਹ ਭਾਵੇਂ ਭਾਣ ਹੈ, ਭਾਵੇਂ ਛੋਟਾ ਹੈ, ਭਾਵੇਂ ਖੁੱਲ੍ਹਾ ਹੈ, ਭਾਵੇਂ ਚਿੱਲੜ ਹੈ, ਉਹ ਰੱਖ ਕੇ ਟੇਬਲ 'ਤੇ ਰੱਖੀਦਾ ਸੀ। ਫਿਰ ਦੇਖੀਦੇ ਸੀ ਵਿੱਚੋਂ ਕਿੰਨੇ ਡੋਸੇ ਤੇ ਕਿੰਨੇ ਕੌਫੀਆਂ ਆਉਂਦੀਆਂ। ਜੇ ਕੌਫੀ ਗਰਮ ਦੇ ਪੈਸੇ ਹੈ ਤੇ ਬਾਅਦ 'ਚ ਉਹਦੇ ਕੋਲ ਬਰਫ਼ ਮੰਗਾ ਕੇ ਉਹਨੂੰ ਕੋਲਡ ਕੌਫੀ ਵੀ ਬਣਾ ਲਈਦਾ ਸੀ। But there was joy in it, ਕਿਉਂਕਿ ਸਾਨੂੰ ਕੋਈ ਇਹ ਨਹੀਂ ਸੀ ਵੀ ਅਸੀਂ ਜਾ ਕੇ ਕਿਸੇ ਨੂੰ ਸ਼ੇਖੀ ਮਾਰਨੀ ਹੈ ਜਾਂ ਅਸੀਂ ਦਿਖਾਉਣਾ ਹੈ ਵੀ ਅਸੀਂ ਕਿਹੜੀ ਕਿਹੜਾ ਬੈਗ ਲੈ ਕੇ ਉਹਦੇ 'ਚੋਂ ਅਸੀਂ ਕਿੰਨੇ ਪੈਸੇ ਕੱਢੇ ਹੈ।
The pressure to be somebody or someone was not there. ਤੁਸੀਂ ਸਿਰਫ ਜੋ ਹੈਗੇ ਹੋ, ਤੁਸੀਂ ਉਹੀ ਹੋ। ਤੁਹਾਨੂੰ ਪਤਾ ਨਹੀਂ ਸੀ ਤੁਹਾਡਾ ਯਾਰ ਕਿ ਕਿਹਦਾ ਮਤਲਬ ਵੱਡੇ ਬੰਦੇ ਦਾ ਬੱਚਾ ਹੈ ਜਾਂ ਤੁਹਾਡੀ ਸਹੇਲੀ ਤੁਹਾਨੂੰ ਕਿਉਂ ਇੰਨਾ ਪਿਆਰ ਕਰਦੀ ਹੈ, ਕਿਉਂਕਿ ਪਿਆਰ ਜੈਨੂਇਨ ਸੀ ਤੇ ਪਾਰਟੀ ਉਹੀ ਕਰਦਾ ਹੈ ਜਿਹੜਾ ਜੈਨੂਇਨਲੀ ਤੁਹਾਡੇ ਨਾਲ। ਤਾਂ ਹੀ ਤੁਸੀਂ ਜਦੋਂ ਆਪਣੀ ਗੈਸਟ ਲਿਸਟ ਬਣਾਉਂਦੇ ਹੋ ਨਾ, ਤੁਸੀਂ ਪਹਿਲੇ ਆਪਣੇ ਕਰੀਬੀ ਦੋਸਤਾਂ ਦੇ ਉੱਤੇ ਝਾਤੀ ਮਾਰਦੇ ਹੋ, ਫਿਰ ਤੁਸੀਂ ਦੇਖਦੇ ਹੋ ਕੌਣ ਵੱਡਾ ਬੰਦਾ ਹੈ ਜਿਹੜਾ ਆਉਣ ਨਾਲ ਤੁਹਾਡੀ ਪਾਰਟੀ ਦੀ ਸ਼ਾਨ ਵਧੇਗੀ। ਇਹ ਕਿਹੋ ਜਿਹਾ ਜ਼ਮਾਨਾ ਆ ਗਿਆ you know ਕਿ we cannot even celebrate without you know checking out people. ਇਹ ਇਹ ਬਹੁਤ ਮੈਨੂੰ ਅਫਸੋਸ ਦੀ ਗੱਲ ਲੱਗਣ ਲੱਗ ਗਈ ਹੈ ਪਾਰਟੀ ਬਾਰੇ।
ਤੁਸੀਂ ਇੱਕ ਵੱਡੇ ਵਕੀਲ ਦੀ ਬਿਟੀਆ ਹੋ ਲਿਲੀ ਜੀ, ਤੇ ਇੱਕ ਵੱਡੇ ਫੌਜੀ ਅਫਸਰ ਦੀ ਤੁਸੀਂ ਅਰਧਾਂਗਣੀ ਹੋ।
ਜੀ ਜੀ ਜੀ
ਫੌਜ ਦੀ ਜ਼ਿੰਦਗੀ ਦੀਆਂ ਪਾਰਟੀਆਂ ਤੇ ਯੂਨੀਵਰਸਿਟੀ ਦਿਨਾਂ ਦੀਆਂ ਪਾਰਟੀਆਂ, ਜਾਂ ਤੁਸੀਂ ਡਲਹੌਜ਼ੀ ਮੈਂ ਖਿਆਲ ਪੜ੍ਹਾਇਆ ਵੀ ਹੈ ਥੋੜ੍ਹੀ ਦੇਰ, ਉਹ ਕਿਵੇਂ ਕੰਪੇਅਰ ਕਰਕੇ ਦੇਖਦੇ ਹੋ ਕਿ ਫੌਜੀ ਲਾਈਫ ਦੇ ਵਿੱਚ ਪਾਰਟੀਆਂ ਦਾ ਜਿਹੜਾ ਡੈਕੋਰੇਸ਼ਨ ਡੈਕੋਰਮ ਕੀ ਹੁੰਦਾ?
ਹਾਂਜੀ ਹਮ ਫੌਜੀ ਲਾਈਫ ਦੀ ਪਾਰਟੀ ਇੱਕ ਬੜੀ ਫਾਰਮਲ ਪਾਰਟੀ ਹੁੰਦੀ ਹੈ। ਮਤਲਬ ਤੁਸੀਂ ਸੀਨੀਅਰਿਟੀ ਔਰ ਜੂਨੀਅਰ ਹੋਣ ਦਾ ਬਹੁਤ ਤੁਹਾਨੂੰ ਖਿਆਲ ਰੱਖਣਾ ਪੈਂਦਾ ਹੈ। ਤੁਸੀਂ ਬੇ ਮੌਕੇ ਬੇ ਟਾਈਮ ਉੱਚੀ ਉੱਚੀ ਹੱਸ ਨਹੀਂ ਸਕਦੇ, ਤੁਸੀਂ ਹਰ ਕਿਸੇ ਨਾਲ ਗੱਲ ਨਹੀਂ ਕਰ ਸਕਦੇ। ਤੁਸੀਂ ਧਿਆਨ ਰੱਖਣਾ ਹੈ ਕਿ ਮਾਹੌਲ ਬਹੁਤ ਜ਼ਿਆਦਾ ਮਤਲਬ ਇੱਕ ਫਾਰਮਲ ਮਾਹੌਲ ਹੁੰਦਾ ਹੈ। ਤੁਸੀਂ ਕਾਂਟਾ ਤਾਂ ਚੁੱਕਣਾ ਜਦੋਂ ਸੀਨੀਅਰ ਲੇਡੀ ਨੇ ਡਿਨਰ ਨਾਈਟ ਤੇ ਚੁੱਕਿਆ ਹੈ, ਤੁਸੀਂ ਥੱਲੇ ਤਾਂ ਰੱਖਣਾ ਆਪਣਾ you know ਖਾਣਾ ਬੰਦ ਕਰਨਾ, ਪਲੇਟ ਬੰਦ ਕਦੋਂ ਕਰਨੀ ਹੈ, ਔਰ ਤੁਸੀਂ ਆਪਣਾ ਇੱਕ ਪੋਇਜ਼ਡ ਔਰ ਬਹੁਤ ਗ੍ਰੇਸਫੁਲ ਬਿਹੇਵੀਅਰ ਦੇ ਵਿੱਚ ਸਾਰੀ ਸ਼ਾਮ ਬਿਤਾਉਣੀ ਹੈ, ਕਿਉਂਕਿ ਤੁਸੀਂ ਇੱਕ ਆਰਮੀ ਦਾ ਇੱਕ ਮਿਆਰ ਹੁੰਦਾ ਹੈ, ਆਰਮੀ ਆਫੀਸਰ ਦਾ ਇੱਕ ਮਿਆਰ ਹੁੰਦਾ, ਔਰ ਤੁਸੀਂ ਜਦ ਉਹਦੇ ਨਾਲ ਚੱਲਦੇ ਹੋ ਫੌਜੀ ਨਾਲ, ਤੁਸੀਂ ਐਜ਼ his wife ਤੇ ਹੈਗੇ ਹੀ ਹੋ, but you are representing a certain you know section of society which is the army, ਹੈ ਨਾ? ਤੇ ਇਸ ਕਰਕੇ ਕਾਫੀ ਟਾਈਮ ਪਾਰਟੀਆਂ ਵਿੱਚ ਲੰਬਾ ਲੰਬਾ ਸਮਾਈਲ ਕਰਦੇ ਕਰਦੇ ਮੂੰਹ ਦੁਖਦਾ ਸੀ। ਕਾਫੀ ਟਾਈਮ ਉਹ ਸੌਫਟ ਡਰਿੰਕ ਕੋਕਾ ਕੋਲਾ ਦੇ ਜ਼ਮਾਨੇ ਹੁੰਦੇ ਸਨ, ਕਿੰਨੇ ਕੁ ਪੀ ਲਓਗੇ? ਕਾਫੀ ਟਾਈਮ ਇਹ ਪਾਰਟੀਆਂ ਲਟਕ ਵੀ ਜਾਂਦੀਆਂ ਸਨ, ਕਿਉਂਕਿ depends on how you know the, the top man is going to conduct himself. But I don't say that I did not enjoy them. I learned a lot. I value the time uh, the army gave me. ਮੈਨੂੰ ਉਸ ਚੀਜ਼ ਤੋਂ ਬਹੁਤ ਜ਼ਿਆਦਾ ਮਾਣ ਵੀ ਹੈ ਕਿ ਮੈਂ ਸੀ, ਪਰ ਇਹ ਨਹੀਂ ਮੈਂ ਜ਼ਰੂਰੀ ਕਹਿ ਸਕਦੀ ਕਿ it was always fun. ਗਾਣਾ ਬਜਾਣਾ ਵੀ ਹੁੰਦਾ ਸੀ, ਮਿਊਜ਼ਿਕ ਵੀ ਹੁੰਦਾ ਸੀ, ਬਟ ਆਲਵੇਜ਼ ਇਹ ਇੱਕ ਦਾਇਰਾ ਹੁੰਦਾ ਸੀ you know ਜਿਹਦੇ ਵਿੱਚ ਤੁਸੀਂ ਬਿਹੇਵ ਕਰਨਾ ਹੈ। You could not just let loose. ਇਹੀ ਫਰਕ ਸੀ ਜੀ, ਹੋਰ ਤਾਂ ਕੁਝ ਨਹੀਂ।
ਚੱਲ ਰਹੀ ਹੈ ਪਾਰਟੀਆਂ ਦਾ ਬਦਲਦਾ ਹੋਇਆ ਮੂੰਹ ਮੁਹਾਂਦਰਾ ਉਹ ਜ਼ਮਾਨਾ। ਸਾਡੇ ਮਹਿਮਾਨ ਲਿਲੀ ਸਵਰਨ ਜੀ ਬਹੁਤ ਰਿਨਾਊਂਡ ਰਾਈਟਰ ਨੇ, ਬਹੁਤ ਮੈਂ ਪਹਿਲਾਂ ਦੱਸਿਆ ਤੁਹਾਨੂੰ ਕਿ ਉੱਚੇ ਉੱਚੇ ਉਹਨਾਂ ਨੂੰ ਇਨਾਮ ਮਿਲ ਚੁੱਕੇ ਨੇ। ਇਸ ਵੇਰਾ ਵੀ ਸ਼ਾਇਦ ਚੰਡੀਗੜ੍ਹ ਦੀ ਸਾਹਿਤ ਅਕਾਦਮੀ ਦੇ ਵਿੱਚ ਉਹਨਾਂ ਨੂੰ ਨੋਮੀਨੇਟ ਕੀਤਾ ਗਿਆ ਹੈ। ਔਰ ਮੇਰੇ ਨਾਲ ਤਕਰੀਬਨ ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ ਪੰਦਰਾਂ ਸਤਾਰਾਂ ਸਾਲ ਤੋਂ ਲਗਾਤਾਰ ਪ੍ਰੋਗਰਾਮ ਦੇ ਵਿੱਚ ਵਨਸ ਇਨ ਅ ਵਾਈਲ ਕੰਟਰੀਬਿਊਟ ਕਰਦੇ ਨੇ ਲਿਲੀ ਸਵਰਨ ਹੋਣੀ। ਅੱਜ ਦਾ ਜਿਹੜਾ ਟੌਪਿਕ ਹੈਗਾ ਕਿ ਪਾਰਟੀਆਂ ਜਿਹੜੀਆਂ ਕਿ ਅੱਜ ਤੋਂ ਚਾਲੀ ਸਾਲ ਪਹਿਲਾਂ ਹੋਇਆ ਕਰਦੀਆਂ ਸਨ ਤੇ ਅੱਜ ਕੱਲ੍ਹ ਜਿਹੜੀਆਂ ਪਾਰਟੀਆਂ ਹੋ ਰਹੀਆਂ ਨੇ ਤੇ ਮੂੰਹ ਮੁਹਾਂਦਰਾ, ਸ਼ਕਲ ਸੂਰਤ, ਧੂਮ ਧੜੱਕਾ ਬਦਲ ਰਿਹਾ ਹੈ। ਔਰ ਮੇਰੇ ਨਾਲ ਸ਼ਾਮਲ ਹੋ ਰਹੇ ਨੇ ਲਿਲੀ ਸਵਰਨ ਜੀ, ਸਾਡੇ ਖਾਲੀਗ ਨੇ, ਆਪਣਾ ਇਹਨਾਂ ਨੇ ਬਹੁਤ ਪ੍ਰਾਪਤੀਆਂ ਕੀਤੀਆਂ ਨੇ ਜ਼ਿੰਦਗੀ ਦੇ ਵਿੱਚ। ਜਿਨੀ ਸਿਮਸ ਹੋਣੀ, ਜਿਨੀ ਸਿਮਸ ਦਾ ਜਨਮ ਭਾਰਤ 'ਚ ਹੋਇਆ ਅਤੇ ਜਿਨੀ ਸਿਮਸ ਹੋਣਾ ਨੂੰ ਇੰਗਲੈਂਡ 'ਚ ਆ ਗਏ ਪਰਿਵਾਰ ਸਮੇਤ।
ਜੀ।
ਉਸ ਤੋਂ ਬਾਅਦ ਸਪੋਰਟਸ ਦੇ ਵਿੱਚ ਤੇ ਲਿਟਰੇਚਰ 'ਚ ਇਹਨਾਂ ਦੀ ਰੁਚੀ ਸੀਗੀ, ਇੱਧਰ ਆ ਗਏ ਨੇ ਕੈਨੇਡਾ ਦੇ ਵਿੱਚ ਤੇ ਇੱਧਰ ਆ ਕੇ ਇਹ ਸਮੁੱਚੇ ਬੀਸੀ ਦੀਆਂ ਜਿਹੜੀਆਂ ਟੀਚਰਸ ਦੇ ਪ੍ਰਧਾਨ ਬਣੇ ਅਤੇ ਉਸ ਤੋਂ ਬਾਅਦ ਐਮਐਲਏ ਬਣੇ, ਐਮਪੀ ਬਣੇ, ਮੰਤਰੀ ਬਣੇ ਤੇ ਹੁਣ ਸਾਡੇ ਕਾਲੀਗ ਨੇ।
ਵਾਹ।
ਸਾਨੂੰ ਬੜੀ ਮਾਣਮੱਤੀ ਗੱਲ ਹੈ। Jinny Sims is with us now.
ਜੀ ਜੀ
ਜਿਨੀ, ਅਸੀਂ ਲਿਲੀ ਹੋਣਾ ਨਾਲ ਗੱਲ ਕਰ ਰਹੇ ਹਾਂ ਕਿ ਪਾਰਟੀਆਂ ਪਹਿਲਾਂ ਸਿੰਪਲ ਹੁੰਦੀਆਂ ਸੀ, ਮਜ਼ਾ ਬਹੁਤ ਸੀਗਾ। ਹੁਣ ਪਾਰਟੀਆਂ 'ਚ ਖੜਕਾ ਦੜਕਾ ਵੱਧ ਗਿਆ ਤੇ ਮਜ਼ਾ ਤੇ ਖਤਮ ਹੋ ਗਿਆ ਮੈਨੂੰ ਲੱਗਦਾ।
ਦੀ ਗੱਲ ਕਰ ਰਹੇ ਹਾਂ ਕਿ ਜਿਹੜੀ ਪਾਰਟ ਫਨ ਵਾਲੀਆਂ ਪਾਰਟੀਆਂ ਦੇ ਵਿੱਚ, ਯੈਸ, ਹੁਣ ਬਹੁਤ ਸਾਰੇ ਲੋਕ ਸਾਡੇ ਇੱਥੇ ਹੈਗੇ ਆ ਜਿਹੜੇ ਕਹਿਣ ਲੱਗ ਪਏ ਵੀ ਅਸੀਂ ਦੋ ਵਾਰੀ ਸੋਚੀਦਾ ਆ ਹੁਣ ਵੀ ਅਸੀਂ ਕਿਸ ਜਗ੍ਹਾ ਜਾਣਾ, ਅਸੀਂ ਕਿਸ ਜਗ੍ਹਾ ਨਹੀਂ ਜਾਣਾ।
ਨਹੀਂ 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 ਪਾਰਟੀਆਂ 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 ਫਨ ਵਾਲੀਆਂ, ਫੈਸਟਿਵ ਸੀਜ਼ਨ ਵਾਲੀਆਂ ਪਾਰਟੀਆਂ। ਹੂੰ ਹੂੰ
ਇੱਕ ਸਮਾਂ ਸੀਗਾ ਜਦੋਂ ਸਾਨੂੰ ਇਹ ਸੋਚਣ ਦੀ ਲੋੜ ਨਹੀਂ ਸੀਗੀ, ਬਹੁਤ ਖੁਸ਼ੀ ਹੁੰਦੀ ਸੀ, ਸਾਰਿਆਂ ਨੇ ਰਲਣਾ ਮਿਲਣਾ ਆ।
ਹੂੰ
ਪਰ ਸਾਡੇ ਸਰੀ ਵਿੱਚ ਸਪੈਸ਼ਲੀ ਇਸ ਵਕਤ ਮਾਹੌਲ ਐਸਾ ਆ ਗਿਆ ਆ, ਲੋਕ ਡਰਦੇ ਆ ਇੱਕ ਥਾਂ ਇਕੱਠੇ ਹੋਣ ਤੋਂ।
ਹੂੰ ਹੂੰ
ਪਰ ਮੈਂ ਕਹਿੰਦੀ ਆ ਹਾਲੇ ਵੀ ਜਿਹੜੀਆਂ ਪਾਰਟੀਆਂ ਹੈਗੀਆਂ ਆ, ਕਾਫੀ ਚਾਲੂ ਵੀ ਹੈਗੀਆਂ ਆ, ਲੋਕ ਜਾਂਦੇ ਵੀ ਹੈਗੇ ਆ, ਇੰਜੋਏ ਵੀ ਕਰਦੇ ਆ, ਪਰ ਮੈਨੂੰ ਲੱਗਦਾ ਵੀ ਇਹਨਾਂ ਦਾ ਮਾਹੌਲ ਥੋੜਾ ਅਲੱਗ ਹੋ ਗਿਆ।
You can speak uh, English with your British accent if you wish so, because Lily Swartz has been teaching English in Dalhousie.
<laughs> ਮੈਂ ਇੰਗਲਿਸ਼ ਵਿੱਚ ਗੱਲ ਕਰਦੀ ਸੀ, Sorry sorry.
<laughs> Sure, why not? You can try. No, you can try. You can try. It'll be lovely. <laughs>
ਦੇਖੋ, ਮੇਰਾ ਜਿਹੜਾ ਐਕਸੈਂਟ ਹੈ ਉਹ ਤਾਂ ਉਹੀ ਰਹਿੰਦਾ ਆ।
On the Angrezi, on the ਮਾੜੀ ਜੀ। So, when was the first time ever you attended a party in in in, uh, in British uh, settings?
ਮੈਂ ਅੰਗਰੇਜ਼ੀ 'ਚ ਗੱਲ ਕਰ ਰਹੀ C. In British settings, ਜਦੋਂ ਮੈਂ ਇੰਗਲੈਂਡ ਵਿੱਚ ਪਹਿਲੀ ਵਾਰੀ ਗਈ ਸੀਗੀ ਤੇ ਉਦੋਂ ਯੂਥ ਹੁੰਦੇ ਆ ਤੁਸੀਂ, it was a Rotary Club setting, right?
I asked you the question in Punjab, uh, English, but you are answering in Punjabi. Please.
Okay, ਇਹ ਆਦਤ ਪੈ ਜਾਂਦੀ ਹੈ ਨਾ।
<laughs>
ਮੈਂ ਇੰਗਲਿਸ਼ ਵਿੱਚ ਵੀ ਆਨਸਰ ਕਰ ਦਿੰਨੀ ਆ। The one of the first party parties I went to was a birthday party as a, a young girl who didn't speak a word of English, or maybe one or two words, and uh, ਮੈਨੂੰ ਮੇਰੇ ਕਲਾਸਮੇਟ ਨੇ ਇਨਵਾਈਟ ਕਰ ਦਿੱਤਾ ਤੇ ਮੇਰੇ ਕੋਲ ਕੱਪੜੇ ਹੈ ਨਹੀਂ ਸੀ ਜਾਣ ਲਈ।
ਜੀ। Uh-huh. Mm-hmm. Mm-hmm. ਹਾਂ, ਅੱਛਾ ਜੀ।
ਤੇ ਫਿਰ ਮੈਨੂੰ ਅੱਜ ਵੀ ਯਾਦ ਆ ਵੀ ਮੇਰੇ ਡੈਡ ਨੇ ਮੇਰੇ ਲਈ ਪਹਿਲਾਂ ਤਾਂ ਆਪਣੀ ਫਰੈਂਡ ਦੀ ਵਾਈਫ ਕੋਲ ਗਏ, ਉਹ ਉਹਦੇ ਫਰੈਂਡ ਦੇ ਨਾਲ ਉਹਦਾ ਵਿਆਹ ਹੋਇਆ ਸੀਗਾ, ਬਟ ਆਇਰਿਸ਼ ਸੀਗੀ। ਉਹ ਫਿਰ ਮੈਨੂੰ ਵੁੱਡਵਰਡਸ 'ਚ ਲੈ ਕੇ ਗਈ, ਉੱਥੋਂ ਕੱਪੜਾ ਪਸੰਦ ਕੀਤਾ ਫਿਰ।
ਵੁੱਡਵਰਡ ਜਿਹੜੀ ਕਿ ਆਪਣੀ ਪ੍ਰਿੰਸੈਸ ਡਾਇਨਾ ਦਾ ਜਿਹੜਾ ਮੁੰਡਾ ਸੀਗਾ ਜੋਡੀ ਦਾ ਪਿਓ ਦਾ ਸੀਗਾ ਸਟੋਰ।
ਜੀ, ਤੇ ਉਹ ਵੁੱਡਵਰਡਸ ਉਹਦਾ ਚੇਨ ਸਟੋਰ ਸੀਗੀ ਉੱਥੇ ਵੀ ਆਪਣੇ ਇੰਗਲੈਂਡ ਦੇ ਵਿੱਚ।
ਅੱਛਾ ਜੀ।
ਉੱਥੋਂ ਜਾ ਕੇ ਕੱਪੜਾ ਲਿਆ ਤਾਂ ਫਿਰ ਉਹ ਮੇਰੇ ਲਈ ਬਹੁਤ ਹੀ ਕਿਊਟ ਜਿਹਾ ਪਿਆਰਾ ਜਿਹਾ ਫਰੋਕ ਸੀਤਾ, ਥੱਲੇ ਕ੍ਰਿਨੋਲਿਨ ਲਾਈ। ਤਾਂ ਮੈਨੂੰ ਇੰਨੀ ਖੁਸ਼ੀ ਸੀਗੀ ਕਰਕੇ ਮੇਰੇ ਕੋਲ ਵਧੀਆ ਕੱਪੜੇ ਹੈ ਨਹੀਂ ਸੀਗੇ ਜਿਹੜੇ ਮੈਂ ਬਰਥਡੇ ਪਾਰਟੀ ਨੂੰ ਪਾ ਸਕਾਂ।
ਅ, ਲਿਲੀ, ਅ, ਕਿੰਨੇ ਨਿੱਕੇ ਨਿੱਕੇ ਚਾਅ ਸੀਗੇ ਤੇ ਅ, ਉਹ ਚਾਅ ਕਿਤੇ ਉੱਡ ਕੇ ਅ, ਪਤਾ ਨਹੀਂ ਕਿੱਥੇ ਗਵਾਚ ਗਏ, Lily.
But you know what, Ginny, that you took me back to my childhood. I remember we used to have birthday parties, and my father had a big Ambassador car. ਉਹ ਵੱਡੀ ਜਿਹੀ ਕਾਰ ਹੁੰਦੀ ਸੀ ਨਾ ਜਿਹੜੀ ਬਾਅਦ ਚ ਦਫ਼ਤਰੀ ਕੰਮਾਂ ਵਾਸਤੇ ਸੀ, ਤੇ ਉਹ ਅੰਬੈਸਡਰ ਕਾਰ ਦੀ ਅਸੀਂ ਡਿੱਕੀ ਵੀ ਖੋਲ ਦੇਣੀ, ਹਰ ਪਾਸੇ ਕੋਈ ਉੱਤੇ ਬੈਠਾ, ਕੋਈ ਥੱਲੇ।
ਜੀ।
We would go out on Madhya Marg you know after the party was over, ਕਿਉਂਕਿ ਐਂਡ ਹਾਂ, ਕਿਉਂਕਿ ਚੰਡੀਗੜ੍ਹ ਵਿੱਚ ਕੋਈ ਰਸ਼ ਹੀ ਨਹੀਂ ਸੀ ਹੁੰਦਾ।
ਇਨ ਚੰਡੀਗੜ੍ਹ, ਮੱਧਿਆ ਮਾਰਗ। ਜੀ।
ਤੁਸੀਂ ਮਤਲਬ ਇੱਕਦਮ ਕਾਮ ਕੁਆਇਟ ਸ਼ਾਮੀ ਸੜਕ ਤੇ ਜਾ ਕੇ, ਤੇ ਅਸੀਂ ਰੌਲੇ ਵੀ ਪਾਈਦੇ ਸੀਗੇ, and my father was indulgent, and ਉਹ ਜ਼ਮਾਨਾ ਵੀ ਸੀਗਾ। ਹੁਣ ਤੇ ਇਹ ਹੁੰਦਾ ਕਿ ਤੁਸੀਂ ਇਹ ਕੱਪੜਾ ਪਾਇਆ ਤੇ ਦੇਖਣਾ ਵੀ ਇਹ ਸੇਮ ਕਰਾਊਡ ਹੈ, ਫੇਰ ਤੋਂ ਤੇ ਨਹੀਂ ਰਿਪੀਟ ਹੋ ਗਿਆ ਕਿਤੇ, ਇੱਕ ਇਹ ਹੋਰ ਮੁਸੀਬਤ ਹੋ ਗਈ ਹੈ ਪਾਰਟੀ।
ਅੱਛਾ ਲਿਲੀ, ਇੱਕ ਗੱਲ।
ਇੱਥੇ ਮੈਨੂੰ ਲੱਗਦਾ ਸਾਡੇ ਇੱਥੇ ਜ਼ਿਆਦਾ ਆ,
ਹੂੰ
ਅੱਛਾ ਜੀ।
ਕਿਉਂਕਿ ਜਦੋਂ ਅਸੀਂ ਦੇਖੀਦਾ ਹੈ ਨਾ ਵੀ ਜਿਹੜੇ ਸਾਡੇ ਇੱਥੇ, ਮੈਂ ਸ਼ਾਪਾਂ 'ਚ ਵੀ ਜਾਂਦੀ ਆ,
ਹੂੰ
ਹਮ
ਲੇਡੀ ਫਰੈਂਡਸ ਦੇ ਨਾਲ ਗੱਲਬਾਤ ਵੀ ਕਰਦੀ ਆ, ਇਹ ਮਨ ਵਿੱਚ ਪੈ ਗਿਆ ਵੀ ਜੇ ਇੱਕ ਸੂਟ ਅਸੀਂ ਅੱਜ ਪਾ ਲਿਆ ਤੇ ਫਿਰ ਗਾਂਹ ਦੂਸਰੇ ਫੰਕਸ਼ਨ ਤੇ ਪਾ ਨਹੀਂ ਸਕਦੇ।
ਜੀ ਹਾਂ,
ਇਹ ਦੱਸਾਂ ਹੈਗਾ ਹੈ ਕਰਕੇ ਹੁਣ ਲੋਕਾਂ ਦੇ ਵਿੱਚ ਹਿੰਮਤ ਆ ਗਈ ਆ ਜਾਂ ਅੱਡੀਆਂ ਚੁੱਕ ਚੁੱਕ ਕੇ ਖਰਚੇ ਕਰ ਰਹੇ
ਰਾਈਟ, ਹਾਂ।
ਪਰ ਲਿਲੀ, ਮੈਂ ਹਮੇਸ਼ਾ ਸੋਚਦਾ ਹੁੰਦਾ ਕਿ person like you with so many achievements in different aspects, ਕਿ ਤੁਹਾਨੂੰ ਤੇ
ਆ।
ਹਮ
ਮੇਰਾ ਖਿਆਲ ਤਾਰੁਫ਼ ਦੀ ਲੋੜ ਨਹੀਂ ਹੈ ਕਿ ਮੈਂ ਕਿਹੜਾ ਕੱਪੜਾ ਪਾਇਆ, ਕਿਹੜੀ ਕਾਰ ਤੇ ਗਈ ਹਾਂ। ਲਿਲੀ ਦਾ ਜਿਵੇਂ ਕਹਿੰਦੇ ਨਾ ਕਿ देर से आना ही इकबाल के आने की निशानी है।
ਦੇਖ ਲਓ, ਦੇਖ ਲਓ, ਇਹਦੇ ਬਸ ਇਨਸਾਨ ਨੂੰ ਗੱਲਾਂ ਬਹੁਤ ਪਿਆਰੀਆਂ ਕਰਨੀਆਂ ਆਉਂਦੀਆਂ ਆ।
ਤੇ ਇਹ ਹੈ ਹੀ ਬੜੇ ਮਿੱਠੇ।
ਤੇ ਮੈਂ ਤਾਂ ਬਾਹਲਾ ਪਰਵਾਹ ਨਹੀਂ ਕਰਦੀ, ਮੈਂ ਤੁਹਾਨੂੰ ਆਪ ਦੱਸ ਦਵਾਂ, ਕਰਕੇ ਛੋਟੇ ਹੁੰਦੇ ਨਹੀਂ ਸਿੱਖ ਲਿਆ ਸੀਗਾ ਵੀ ਜੋ ਹੈਗਾ ਆ ਉਹਦੇ ਨਾਲ ਹੀ ਖੁਸ਼ ਰਵੋ, ਤੇ ਵੀ ਬਾਹਲੀਆਂ ਅੱਡੀਆਂ ਵੀ ਨਹੀਂ ਚੁੱਕੀਦੀਆਂ, ਨਹੀਂ ਮੈਨੂੰ ਇੰਨੀ ਮਹਿੰਗੀ ਚਾਹੀ ਚੀਜ਼ ਚਾਹੀਦੀ, ਉਹ ਚਾਹੀਦੀ ਆ।
ਹਮ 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 ਹਮ
ਅੱਛਾ
ਪਰ ਇੱਕ ਗੱਲ
ਹਮ
ਜੀ।
ਜ਼ਰੂਰ ਹੈਗੀ ਆ, ਇਹ ਹੈਗੀ ਆ ਵੀ ਜਿਹੜਾ ਅੱਗੇ ਤੁਸੀਂ ਕਿਹਾ ਵੀ ਬਾਹਰ ਜਾ ਕੇ ਉੱਦਾਂ ਹੀ ਤੁਰ ਪਈਦਾ, ਜਦੋਂ ਮੈਂ ਉੱਨੀ ਸੌ ਚੁਰਾਸੀ ਵਿੱਚ ਗਈ ਸੀਗੀ, ਤੁਸੀਂ ਵੀ ਮੈਨੂੰ ਇੱਕ ਗੱਲ ਨਹੀਂ ਐਮਬੈਸਡਰ ਦੀ ਗੱਲ ਕਰਕੇ ਯਾਦ ਕਰਾ ਦਿੱਤੀ।
ਹਮ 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 ਹਾਂਜੀ ਹਾਂਜੀ
ਉਹਨਾਂ ਦਿਨਾਂ ਵਿੱਚ ਤਾਂ ਮੋਟਰ ਬਾਈਕ ਤੇ ਛੇ ਸੱਤ ਜਾਣੇ ਬਹਿ ਜਾਂਦੇ ਹੁੰਦੇ ਸੀਗੇ,
ਹੂੰ
ਕਰੈਕਟ ਕਰੈਕਟ।
ਤੇ ਮੈਂ ਕਹਿਣਾ ਵੀ ਇਹ ਕਿੱਦਾਂ ਸਾਰੇ ਜਾਣੇ ਇੱਕ ਨਿੱਕੇ ਜਿਹੇ ਮੋਟਰਸਾਈਕਲ ਤੇ ਅੱਗੇ ਪਿੱਛੇ ਨਾਲ ਲਮਕਦੇ ਹੁੰਦੇ ਸੀਗੇ।
ਹਾਂ ਹਾਂ ਹਮ
ਪਰ ਅਸੀਂ ਵੀ ਜਦੋਂ ਕਾਰ ਕਿਰਾਏ ਤੇ ਕੀਤੀ ਸੀਗੀ ਵੀ ਅਸੀਂ ਮੂਵੀ ਦੇਖਣ ਜਾਣਾ ਆ ਸਾਡੇ ਪਿੰਡ ਵਿੱਚੋਂ, ਤੇ ਪਹਿਲੀਆਂ ਜਿਹੜੀਆਂ ਦੋ ਕਾਰਾਂ ਆਈਆਂ ਤਾਂ ਉਹ ਤਾਂ ਇੱਦਾਂ ਭਰ ਗਈਆਂ ਤੇ ਮੈਨੂੰ ਪਤਾ ਨਹੀਂ ਸੀ ਲੱਗਦਾ ਵੀ ਲੋਕ ਕਿੱਥੋਂ ਆ ਗਏ ਆ।
ਹਮ ਹਮ
ਬਿਲਕੁਲ, ਸ- ਸ- ਬਹੁਤ ਸਧਾਰਨ ਲੋਕ ਸਨ, ਸਧਾਰਨ ਜ਼ਮਾਨਾ ਸੀ ਉਹ।
ਹਮ ਹਮ ਹਮ
ਅਤੇ ਅ, ਲਿਲੀ, ਅ, ਮੈਂ ਇੱਕ ਬ੍ਰੇਕ ਲੈ ਲਾਂ। ਬ੍ਰੇਕ ਤੋਂ ਆ ਕੇ ਮੈਂ ਬਾਅਦ ਤੁਹਾਨੂੰ ਪੁੱਛਦਾ ਹੈਗਾ ਕਿ ਤੁਸੀਂ ਅ, ਮ, ਚੰਡੀਗੜ੍ਹ ਤੋਂ ਪੜ੍ਹੇ, ਚੰਡੀਗੜ੍ਹ ਤੋਂ ਕਈ ਥਾਵਾਂ ਤੇ ਪੜ੍ਹਾਇਆ ਜਾ ਕੇ, ਫਿਰ ਫੌਜ ਦੇ ਵਿੱਚ ਗਏ, ਫਿਰ ਇੱਧਰ ਆ ਗਏ, ਅ, ਕਿ ਅ, ਮੈਂ ਤੁਹਾਡੇ ਲੇਖ ਜਿਹੜਾ ਤੁਸੀਂ ਲਿਖਿਆ ਹੈ, ਅ, ਅੰਗਰੇਜ਼ੀ ਦੇ ਅਖਬਾਰ ਛਪਿਆ ਹੈਗਾ, ਦੇ ਵਿੱਚ ਤੁਸੀਂ ਜ਼ਿਕਰ ਕੀਤਾ ਹੈਗਾ ਕਿ ਮਰਦ ਜਿਹੜੇ ਸੀਗੇ ਉਹ ਸ਼ਰਾਬ ਦਾ ਸੇਵਨ ਕਰਦੇ ਸੀਗੇ ਔਰ ਔਰਤਾਂ ਲਾਈਟ ਡਰਿੰਕਸ ਵਗੈਰਾ ਪੀ ਪੀ ਕੇ ਥੱਕ ਜਾਂਦੀਆਂ ਸਨ।
ਜੀ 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 ਹਮ
ਉਹ ਪਾਰਟੀਆਂ ਜਿਹੜੀਆਂ ਕਿ ਅਸੀਂ ਅ, ਅੱਜ ਤੋਂ ਕਈ ਵਾਰੇ ਪਹਿਲਾਂ, ਦਹਾਕੇ ਪਹਿਲਾਂ, I would say that, ਜਿਨ੍ਹਾਂ ਨੂੰ ਅਸੀਂ ਅਟੈਂਡ ਕੀਤਾ ਸੀ, ਉਹ ਵੱਖਰੀ ਕਿਸਮ ਦੀਆਂ ਹੋਇਆ ਕਰਦੀਆਂ ਸਨ। ਲੇਕਿਨ ਫਿਰ ਅਸੀਂ ਆਪਣਾ ਅ, ਦੇਸ਼ ਬਦਲ ਲਏ, ਸੂਬੇ ਬਦਲ ਲਏ, ਸ਼ਹਿਰ ਬਦਲ ਲਏ ਤੇ ਹੁਣ ਜਾ ਕੇ ਜ਼ਮਾਨਾ ਵੀ ਬਦਲ ਗਿਆ, ਪਾਰਟੀਆਂ ਬਿਲਕੁਲ ਬਦਲ ਚੁੱਕੀਆਂ ਨੇ, ਫੈਸਟਿਵ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਔਰ ਪਾਰਟੀਆਂ ਬਾਰੇ ਵਿਸ਼ੇਸ਼ ਗੱਲਬਾਤ ਲਿਲੀ ਸਵਰਨ ਹੋਣਾਂ ਦੇ ਨਾਲ, ਜਿਹੜੇ ਕਿ ਬਹੁਤ ਹੀ ਜਾਣੇ ਪਛਾਣੇ ਲਿਖਾਰੀ ਲਿਖਾਰਨ ਨੇ, ਰਾਈਟਰ ਨੇ ਉਹ, ਅਤੇ ਨਾਲ ਸਾਡੇ ਦਾ ਬਾਈ ਦਾ ਵੇ ਲਿਟਰੇਚਰ ਨੂੰ ਪਸੰਦ ਕਰਨ ਵਾਲੇ ਤੇ ਪੁਸਤਕ ਇਹਨਾਂ ਨੇ ਵੀ ਸ਼ੁਰੂ ਕੀਤੀ ਹੋਈ ਹੈ, ਜਿਨੀ ਸਿਮਸ ਹੋਣਾਂ ਨੇ ਇੱਕ ਕਿਤਾਬ ਲਿਖਣੀ ਸ਼ੁਰੂ ਕੀਤੀ ਹੈ, ਇਹ ਵੀ ਸ਼ਾਮਲ ਹੋ ਰਹੇ ਨੇ। ਲਿਲੀ ਸਾਹਿਬ, ਮੈਂ ਪੁੱਛ ਰਿਹਾ ਸੀਗਾ ਕਿ ਸ਼ਰਾਬ ਦਾ ਸੇਵਨ ਕਦੋਂ ਕੁ ਸ਼ੁਰੂ ਹੋਇਆ ਭਲਾ, ਇਹਦੇ ਨਾਲ ਪਾਰਟੀਆਂ ਦਾ ਮੂੰਹ ਮੁਹਾਂਦਰਾ ਕਿਵੇਂ ਬਦਲਿਆ? ਲਿਲੀ
ਦੇਖੋ, this is a very controversial question, ਪਰ ਮੈਂ ਇੱਕ ਗੱਲ ਬੜੀ ਇੰਟਰਸਟਿੰਗ ਤੁਹਾਨੂੰ ਦੱਸਾਂ ਕਿ ਇੰਡੀਆ ਜਿਹੜਾ ਸੀ ਨਾ, ਐਂਸ਼ੀਅੰਟ ਇੰਡੀਆ, ਉਹਦੇ ਵਿੱਚ ਪੁਰਾਣੇ ਤੋਂ ਪੁਰਾਣੇ ਜਿਹੜੇ ਸਾਡੇ ਉਹ ਹੈਗੇ ਨਾ ਵੇਦ ਤੇ ਗ੍ਰੰਥ, ਉਹਨਾਂ ਵਿੱਚ ਵੀ ਸੋਮ ਰਸ ਦਾ ਜ਼ਿਕਰ ਆਉਂਦਾ ਹੈ। I'm talking of really ancient times. ਉਹਦੇ ਵਿੱਚ ਦੋਨੋਂ ਮਰਦ ਔਰਤ ਉਹਦਾ ਸੇਵਨ ਕਰਦੇ ਸਨ। ਉਹ ਲਾਈਟ ਕਿਸਮ ਦੀ ਜੋ ਵੀ ਕੋਈ ਬਰੂ ਕਰਦੇ ਸਨ, ਉਹ ਡਰਿੰਕ ਉਹ ਹੁੰਦੀ ਸੀ। ਪਰ ਐਜ਼ ਅ ਸੋਸ਼ਲ ਡਰਿੰਕਿੰਗ ਇੱਕ ਮਤਲਬ ਤਰੀਕਾ ਨਾਲ ਇੱਕ ਆਰਟ ਹੁੰਦਾ ਸੀ ਕਿ ਲੋਕੀ ਹੌਲੀ ਹੌਲੀ ਸਿਪ ਕਰ ਰਹੇ ਹੈ ਤੇ ਗੱਲਾਂ ਕਰ ਰਹੇ ਹੈ। ਮਰਦਾਂ ਵਿੱਚ ਜ਼ਿਆਦਾ ਇਹ ਫਾਰਮਲ ਪਾਰਟੀਜ਼ ਵਿੱਚ ਨੋਟਿਸ ਹੋਣ ਲੱਗਾ। ਫਿਰ ਉਹਦੇ ਬਾਅਦ ਲੋਕੀ just to be happy and cheerful ਔਰ ਇੰਜੋਏ ਕਰਨ ਦਾ ਆਪਣਾ ਈਵਨਿੰਗ ਉਹਨਾਂ ਵਾਸਤੇ ਇੱਕ ਬਹਾਨਾ ਹੋ ਜਾਂਦਾ ਸੀ, ਤੇ ਉਹ ਸ਼ੁਰੂ ਸੋਸ਼ਲ ਡਰਿੰਕਿੰਗ ਹੁੰਦੀ ਹੈ। ਪਰ ਅੱਜ ਕੱਲ੍ਹ ਜੋ ਮੈਂ ਚੰਡੀਗੜ੍ਹ ਔਰ ਤੋਂ ਦੇਖ ਕੇ ਜਦੋਂ ਮੈਂ ਆਉਂਦੀ ਹਾਂ ਤੇ ਪਬਸ ਜ਼ਿਆਦਾ ਹੈ ਤੇ ਕਲੱਬਸ ਘੱਟ ਹੈ, you know so where you are not interacting socially but you are only going to get drunk. ਇਹ ਫਰਕ ਆ ਗਿਆ। ਇਹ ਵੀ ਪਾਰਟੀਜ਼ ਵਿੱਚ ਇੱਕ ਅਲੱਗ ਰੂਪ ਮੈਂ ਦੇਖਿਆ ਹੈ ਕਿ ਉਹ ਜਿਹੜਾ ਡਾਂਸ ਹੈ ਤੇ ਉਹ ਜਿਹੜਾ ਡਰਿੰਕ ਹੈ, ਉਹ ਜਿਹੜਾ ਕੰਬੋ ਹੈ, ਬੜਾ ਹੈਡੀ ਹੈ ਔਰ ਉਹ ਯੂਥ ਨੂੰ ਬਹੁਤ ਜ਼ਿਆਦਾ ਮਤਲਬ ਅਟਰੈਕਟ ਕਰਦਾ ਹੈ। ਹਾਲਾਂਕਿ ਪਹਿਲੇ ਉਹ ਹੁੰਦਾ ਸੀ ਕਿ ਤੁਸੀਂ ਇੱਕ ਕਲੱਬ 'ਚ ਬੈਠੇ ਹੋ ਜਾਂ ਇੱਕ ਪਾਰਟੀ, ਸੋਸ਼ਲੀ ਹਲਕੀ ਹਲਕੀ ਗੁਫ਼ਤਗੂ ਹੋ ਰਹੀ ਹੈ, ਤੁਸੀਂ you know ਆਰਾਮ ਨਾਲ ਬੈਠੇ ਹੋ, ਉਹ ਇੱਕ ਅਲੱਗ ਅੰਦਾਜ਼ ਸੀਗਾ। Maybe there soft music, there country music ਤੇ ਇੱਦਾਂ ਦੀ ਗੱਲ।
ਜੀ ਜੀ ਹੋਲਡ ਕਰਿਓ, ਹੋਲਡ ਕਰਿਓ।
ਹਮ
ਜਿਨੀ ਬੀਬੀਆਂ ਸ਼ਰਾਬ ਪੀਣ ਲੱਗ ਪਈਆਂ ਨੇ, ਹਿਸਾਬ ਸਿਰ ਪੀਂਦੀਆਂ ਨੇ, ਮਰਦਾਂ ਵਾਂਗੂ ਨਹੀਂ ਪੀਂਦੀਆਂ, ਬਹੁਤ ਅਜੇ ਵੀ ਬਹੁਤ ਘੱਟ ਪੀਂਦੀਆਂ ਨੇ, ਤਾਂ ਇਹਦੇ ਨਾਲ ਤੁਸੀਂ ਸਮਝਦੇ ਹੋ ਕਿ ਰੰਗ ਬਦਲ ਰਹੇ ਨੇ ਪਾਰਟੀਆਂ ਦਾ, ਇਹਦੇ ਇਹਦੇ ਨਾਲ ਓਵਰਆਲ ਜਿਹੜਾ ਸ਼ਕਲ ਸੂਰਤ ਬਦਲ ਰਹੀ ਹੈ?
ਆ ਜ਼ਰੂਰ ਬਦਲ ਰਹੀ ਆ ਤੇ ਆਪਾਂ ਇਹ ਨਹੀਂ, ਮੈਂ ਵੀ ਸਹਿਮਤ ਹਾਂ ਲਿਲੀ ਦੇ ਨਾਲ ਵੀ ਜਿਹੜੀ ਪੀਣਾ ਸ਼ਰਾਬ, ਟੇਕਿੰਗ ਅਲਕੋਹਲ, ਇਹ ਕੋਈ ਨਵੀਂ ਗੱਲ ਹੈ ਨਹੀਂਗੀ। ਬਹੁਤ ਸਮੇਂ ਪਹਿਲਾਂ ਮੈਂ ਦੇਖਿਆ ਆ ਇੰਗਲੈਂਡ ਦੇ ਵਿੱਚ ਵੀ, ਜਿਹੜੇ ਅੱਗੇ ਲੋਕ ਪਹਿਲਾਂ ਚੋਰੀ ਚੋਰੀ ਪੀਂਦੇ ਸੀਗੇ, ਲੁਕੋ ਲੁਕੋ ਕੇ ਵੀ ਸਾਨੂੰ ਕੋਕ ਦਾ ਗਲਾਸ ਦੇ ਦਿਓ, ਉਹਦੇ ਵਿੱਚ ਰਲਾ ਲੈਣੀ ਜਾਂ ਹੋਰ
ਹੂੰ ਹੂੰ
ਹਮ
ਤਰੀਕਿਆਂ ਦੇ ਨਾਲ ਪੀਣੀ। ਹੁਣ ਲੋਕ ਸੰਗਦੇ ਨਹੀਂ ਗੇ ਹੈਗੇ, ਹੁਣ ਉਹ ਆਪ ਜਾਂਦੇ ਆ to the bar to
ਹੂੰ
hmm hmm
get the drinks. ਤੇ ਹੁਣ ਜਿਹੜੇ ਪਾਰਟੀਆਂ ਵੀ ਹੁੰਦੀਆਂ ਆ, ਉੱਥੇ ਕਾਕਟੇਲਸ ਵੀ ਹੁੰਦੀਆਂ ਆ, different kinds of mixed drinks ਵੀ ਹੁੰਦੇ ਆ। ਇਹ ਵੀ ਹੁਣ ਇੱਕ ਜਿੱਦਾਂ ਫੈਸ਼ਨੇਬਲ ਚੀਜ਼ ਬਣ ਗਈ ਆ।
ਹਮ ਹਮ
ਹੂੰ
ਹੁਣ ਜਿਹੜਾ ਡਰਿੰਕਿੰਗ ਬਾਈ ਵੂਮਨ, ਇਹ ਨੋਰਮਲਾਈਜ਼ਡ ਹੋ ਗਿਆ ਆ।
ਹੁਣ ਤਾਂ ਜਦੋਂ ਟੇਬਲਾਂ ਤੇ ਤੁਸੀਂ ਕਨਵਰਸੇਸ਼ਨ ਪੁੱਛੋ, ਅੱਗੇ ਹੁੰਦੇ ਸੀਗੇ ਵੀ ਲੇਡੀ ਡੈਜ਼ਿਗਨੇਟਿਡ ਡਰਾਈਵਰ ਹੁੰਦੀ ਸੀ।
ਹਮ ਹਮ
ਹੂੰ
ਅੱਜ ਕੱਲ੍ਹ ਉਹ ਕਹਿੰਦੇ ਅਸੀਂ ਘਰੋਂ ਸਲਾਹ ਬਣ ਕੇ ਤੁਰੀਦਾ ਆ ਵੀ
ਹਮ
ਅੱਜ ਕਿਹਦੀ ਵਾਰੀ
ਕਿਹਨੇ
ਅੱਜ ਕਿੰਨੇ?
ਹੈ?
ਕਿਹਨੇ ਅੱਜ ਡੈਜ਼ਿਗਨੇਟਿਡ ਡਰਾਈਵਰ ਬਣਨਾ ਆ। ਸੋ ਦੇਖੋ, ਸਮੇਂ-ਸਮੇਂ ਦੇ ਨਾਲ ਜੇ ਅੱਗੇ ਚੋਰੀ ਹੁੰਦਾ ਸੀਗਾ ਤੇ ਮੈਂ ਤਾਂ ਖੁਸ਼ ਹਾਂ ਵੀ ਹੁਣ ਲੋਕ ਖੁੱਲ੍ਹ ਕੇ ਕਰਦੇ ਆ, ਪਰ ਸਦਾ ਹੀ ਨਾਲ ਇਹ ਵੀ ਕਹੂੰਗੀ, ਜੇ ਸ਼ਰਾਬ ਪੀਣੀ ਆ ਆਪਣੇ ਇੰਜੋਇਮੈਂਟ ਲਈ ਕਰਦੇ ਆ, ਟੇਸਟ ਲਈ ਕਰਦੇ ਆ, ਪਰ ਐਨ ਹਿਸਾਬ ਨਾਲ ਪੀਵੋ
ਹਾਂ, ਹਮ
ਹੂੰ
ਕਰਕੇ ਉਹ ਸਿਰਫ ਤੁਹਾਡੀ ਤੇ
ਹਮ
ਜੀ
ਨਹੀਂ ਅਸਰ ਪੈਂਦਾ, ਪਰ ਜੇਕਰ ਤੁਸੀਂ ਡਰਾਈਵ ਵੀ ਕੀਤੀ ਫਿਰ ਦੂਸਰਿਆਂ ਤੇ ਵੀ ਬਹੁਤ ਵੱਡਾ ਫਰਕ ਪੈਂਦਾ।
ਬਿਲਕੁਲ, ਜ਼ਿੰਮੇਵਾਰੀ ਨਾਲ ਪੀਓ। ਤੇ ਲਿਲੀ, ਤੁਸੀਂ ਸਾਨੂੰ ਫੌਜ ਬਾਰੇ ਘੱਟ ਦੱਸ ਰਹੇ ਹੋ। ਫੌਜ ਦੇ ਵਿੱਚ ਮੱਲੋ ਜ਼ੋਰੀ ਪੀਣੀ ਪੈਂਦੀ ਸੀਗੀ ਕਿ ਮੈਨੂੰ ਤਾਂ ਉਹ ਇਹ ਪ੍ਰਭਾਵ ਮਿਲਿਆ ਫੌਜ ਦੀ ਲਾਈਫ ਬਾਰੇ ਕਿ ਜੇ ਤੁਸੀਂ ਪੀਂਦੇ ਨਹੀਂ ਹੈਗੇ, ਤੁਹਾਡਾ ਵੱਡੇ ਅਫਸਰਾਂ ਸਾਹਮਣੇ ਇੱਜ਼ਤ ਮਾਣ ਜਾਂ ਬਣਦਾ ਨਹੀਂ ਹੈ।
ਐਸੀ ਗੱਲ ਨਹੀਂ ਹੈ। There have been teetotalers in the army too, but like I told you, ਕਦੀ ਬੇਹਿਸਾਬਾ ਕਿਸੇ ਨੇ ਫੌਜ ਵਿੱਚ ਮੈਂ ਪੀਂਦੇ ਵੇਖਿਆ ਨਹੀਂ। ਬਹੁਤ ਜੈਂਟਲਮੈਨਲੀ ਤਰੀਕੇ ਨਾਲ you know drink ਲਿੱਤੀ ਜਾਂਦੀ ਸੀ ਔਰ ਲੇਡੀਜ਼ ਦਾ ਪੂਰਾ ਰਿਸਪੈਕਟ ਔਰ ਉਹ ਹੁੰਦਾ ਸੀਗਾ। ਲੇਡੀਜ਼ ਨੂੰ ਵੀ ਅਗਰ ਡਰਿੰਕ ਪੁੱਛਣੀ ਹੈ ਤੇ ਬਹੁਤ ਅਦਬ ਸਤਿਕਾਰ ਨਾਲ ਪੁੱਛੀ ਜਾਂਦੀ ਹੈ। ਇਸ ਕਰਕੇ ਮੈਂ ਕੁਝ ਬੁਰੀ ਗੱਲ ਤੇ ਕਹਿ ਹੀ ਨਹੀਂ ਸਕਦੀ ਫੌਜ, ਜਿਸ ਫੌਜ ਨੇ ਮੈਨੂੰ ਇੰਨੇ ਸਾਲ ਬਹੁਤ ਹੀ ਵਧੀਆ ਸਮੇਂ ਦਿਖਾਇਆ ਹੈ, ਮੈਂ ਉਹਦੇ ਵਿੱਚ ਕੁਝ ਵੀ ਐਸਾ ਨਹੀਂ ਦੇਖਿਆ। ਹਾਂ, ਮੈਂ ਇਹ ਕਹਾਂਗੀ ਕਿ the parties used this used to go on till long because ਉਸ ਵੇਲੇ women drinking were few, ਤੇ ਉਹ ਵਿਚਾਰੀਆਂ ਉਹ ਸੋਡਾ ਟਾਈਪ ਦਾ ਕੋਈ ਚੀਜ਼ ਜਾਂ ਗਲਾਸ ਜਾਂ ਕੋਈ ਕੋਕ ਟਾਈਪ ਦੀ ਚੀਜ਼, ਏਰੀਏਟਿਡ ਡਰਿੰਕ ਲੈ ਕੇ ਉਹਨਾਂ ਦੀ ਸ਼ਾਮ ਔਖੀ ਗੁਜ਼ਰਦੀ ਸੀ। ਮੈਨੂੰ ਇੰਨਾ ਕੁ ਯਾਦ ਪੈਂਦਾ ਹੈ।
ਉਹ ਉਹਨਾਂ ਦਾ ਉਹ ਜਿਹੜੇ ਸੌਫਟ ਡਰਿੰਕਸ ਪੀਂਦੇ ਸੀਗੇ, ਉਹ ਵੀ ਬਿਮਾਰੀ ਦਾ ਘਰ ਹੀ ਸੀਗਾ।
ਇਹੀ ਤਾਂ ਇਹੀ ਤਾਂ ਮੈਂ ਗੱਲ ਕਹਿ ਰਹੀ ਹਾਂ।
ਤੇ ਜਦੋਂ ਹੁਣ ਆਪਾਂ ਨੂੰ ਜੋ ਕੁਛ ਪਤਾ ਆ ਕੋਕ ਬਾਰੇ ਜਾਂ ਬਾਕੀ ਜਿਹੜੇ ਸੌਫਟ ਡਰਿੰਕਸ ਹੈਗੇ ਆ ਵੀ ਜਿੰਨੇ ਖਤਰਨਾਕ ਉਹ ਆਪਣੀ ਸਿਹਤ ਲਈ ਹੈਗਾ ਆ, ਉਹ ਲੇਡੀਜ਼ ਲਈ ਵੀ ਇੰਨੇ ਵਧੀਆ ਹੈ ਨਹੀਂ ਸੀ।
ਹਾਂ, ਯਾ, ਐਗਜ਼ੈਕਟਲੀ ਜਿੰਨੀ
ਪਰ ਮੈਂ ਵੀ ਮਿਲਟਰੀ ਦੇ ਵਿੱਚ ਕਾਫੀ ਪਾਰਟਿਸਿਪੇਟ ਕੀਤਾ ਹੈ ਇੰਗਲੈਂਡ ਦੇ ਵਿੱਚ, ਤੇ ਉੱਥੇ ਮੈਂ ਵੀ ਇਹ ਹੀ ਦੇਖਿਆ ਵੀ ਜਿਹੜੀ ਡਰਿੰਕਿੰਗ ਹੁੰਦੀ ਸੀਗੀ ਵੈਰੀ ਜੈਂਟਲਮਨਲੀ
ਬਿਲਕੁਲ ਨਹੀਂ ਸੀਗੇ। ਵੰਡਰਫੁਲ।
ਹੂੰ
ਤੇ ਵੈਰੀ ਹਿਸਾਬ ਦੇ ਨਾਲ, ਤੇ ਨਾਲ ਗੱਲਬਾਤ ਜਿਹੜੀ ਹੁੰਦੀ ਸੀਗੀ ਸਦਾ ਹੀ ਡੀਪ ਗੱਲਾਂ ਹੁੰਦੀਆਂ ਸੀਗੀਆਂ, ਗਾਉਣਾ ਮਸਤੀ ਵੀ ਹੁੰਦੀ ਸੀਗੀ।
ਹਾਂ, ਆਮ ਗਲੈਡ। ਹਮ ਹਮ ਹਾਂ, ਬਿਲਕੁਲ।
ਪਰ ਇਹ ਹੈਗੀ ਆ ਵੀ ਜਿਹੜੀ ਰਿਸਪੈਕਟ ਉੱਥੇ ਦਿਖਾਲੀ ਜਾਈ ਜਾਂਦੀ ਸੀਗੀ, ਮੈਨੂੰ ਨਹੀਂ ਪਤਾ ਜਦੋਂ ਲੇਡੀਜ਼ ਨਹੀਂ ਹੁੰਦੀਆਂ ਸੀਗੀਆਂ ਵੀ ਉਦੋਂ ਜਿਹੜੇ ਕਮਾਂਡਰ ਸੀਗੇ ਉਹ ਕੀ ਕਰਦੇ ਸੀਗੇ, ਪਰ ਜਿੰਨੇ ਪਾਰਟੀਆਂ ਮੈਂ ਗਈ ਸੀਗੀ
ਹਮ ਹਮ
ਹੂੰ
ਮੈਂ ਦੇਖਿਆ ਸੀਗਾ ਵੀ ਵੈਰੀ ਸਿਵਲਾਈਜ਼ਡ, ਵੈਰੀ, ਜੇ ਉਹ ਆਪਣੀ ਸਿਗਰਟ ਵੀ ਉਹਨਾਂ ਦਿਨਾਂ ਵਿੱਚ ਬਹੁਤ ਸ਼ੌਂਕ ਹੁੰਦਾ ਸੀ ਪੀਣ ਨੂੰ ਜਾਂ ਸਿਗਾਰ ਵੀ ਪੀਂਦੇ ਸੀਗੇ, ਉਹਦੇ ਵਿੱਚ ਵੀ ਇੱਕ ਰਿਚੁਅਲ ਹੁੰਦਾ ਸੀ ਜਿਹੜਾ ritual very ritualistic, very formal,
ਐਬਸੋਲੂਟਲੀ। ਹਮ ਜੀ। ਹਮ
ਹੂੰ
ਤੇ ਉਹਦੇ ਵਿੱਚ ਇੱਕ ਐਕਸਪੈਕਟੇਸ਼ਨ ਵੀ ਸੀਗਾ ਆਫ ਅ ਡਰੈਸ ਕੋਡ, ਤੇ ਇੱਕ ਜਿਹੜੀ ਉਹ ਡਾਂਸਿੰਗ ਕਰਦੇ ਸੀਗੇ ਉਹਦੇ ਨਾਲ ਤਾਂ ਬਸ ਖੁਸ਼ੀ ਮਿਲ ਜਾਂਦੀ ਸੀਗੀ।
ਹਮ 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 ਹਾਂ, ਵਾਲਟਸ ਹੁੰਦਾ ਸੀ, ਸੌਫਟ ਡਾਂਸ ਹੁੰਦਾ ਸੀ, ਬਿਲਕੁਲ।
ਕਦੀ ਉੱਠ ਵਾਲਟਸ ਹੁੰਦਾ ਸੀ, ਤੇ ਮੈਂ ਤਾਂ ਲਿਲੀ, ਮੈਨੂੰ ਉਦੋਂ ਪਤਾ ਲੱਗਾ ਮੇਰੇ ਵਿਆਹ ਤੋਂ ਬਾਅਦ ਵੀ ਮੇਰੇ ਹਸਬੰਡ ਨੂੰ ਤਾਂ ਵਾਲਟਸ ਵੀ ਨਹੀਂ ਸੀ ਕਰਨਾ ਆਉਂਦਾ, ਜਾਂ ਉਸ ਜ਼ਮਾਨੇ ਦਾ ਸੀਗਾ ਜਿੱਦਾਂ ਸ਼ੇਕ ਐਂਡ ਸ਼ੇਕ and shake ਕਰਨ ਵਾਲਾ।
<laughs> ਤੁਸੀਂ ਸਿਖਾਇਆ ਸੀ ਫਿਰ? ਹਾਂ, ਸ਼ੇਕ ਤੇ ਟਵਿਸਟ, ਆਹੋ।
ਤੇ ਯਾ, ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ ਆ, ਉਹ ਜਦੋਂ ਮੈਂ ਯਾਦ ਕਰਦੀ ਆ, ਬਹੁਤ ਹੀ ਫੌਂਡ ਮੈਮਰੀਜ਼ ਹੈਗੀਆਂ ਆ।
ਹਮ
ਅੱਛਾ, ਮੈਂ ਹੁਣ ਆਪਾਂ ਪਾਰਟੀਆਂ ਦੀ ਗੱਲ ਵੀ ਕਰੀ ਚੱਲਾਂਗੇ, ਪਰ ਮੈਂ ਲਿਲੀ ਪਤਾ ਕੀ ਚਾਹਣਾ ਕਿ ਤੁਸੀਂ ਕਿਤਾਬਾਂ ਕਾਫੀ ਲਿਖ ਲਈਆਂ ਨੇ, ਮੇਰੇ ਖਿਆਲ ਪੰਜ ਸੱਤ ਤਾਂ ਲਿਖੀ ਬੈਠੇ ਹੋ, ਜ਼ਿਆਦਾ ਲਿਖ ਲਈਆਂ ਸ਼ਾਇਦ, ਦਸ ਬਾਰਾਂ ਲਿਖ ਲਈਆਂ।
ਹਾਂ, ਹਾਂਜੀ। ਨਹੀਂ, ਦਸ ਦਸ ਲਿਖ ਲਈਆਂ।
ਤੇ ਮੈਨੂੰ ਯਾਦ ਹੈ ਕਿ ਜਦੋਂ ਫੇਸਬੁੱਕ ਦਾ ਸ਼ੁਰੂਆਤ ਹੋਈ ਤੇ ਉਦੋਂ ਤੁਸੀਂ ਫੇਸਬੁੱਕ ਤੇ ਲਿਖਦੇ ਸੀਗੇ, ਫਿਰ ਤੁਹਾਡੀ ਫੂਡ ਬਾਰੇ, ਤੁਹਾਡੀ ਫੌਜੀ ਲਾਈਫ ਬਾਰੇ, ਤੁਹਾਡੀ ਪੋਇਟਰੀ, ਮੈਨੂੰ ਲੱਗਦਾ ਕਿ ਕੋਈ ਐਸਾ ਸ਼ੋਬਾ ਤੁਸੀਂ ਛੱਡਿਆ ਨਹੀਂ ਹੈ, ਤੁਸੀਂ ਲਿਖ ਰਹੇ ਹੋ, ਵਾਹੋ ਦਾ ਹੀ ਲਿਖ ਰਹੇ ਹੋ।
ਹਾਂ। ਹਮ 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 thank
ਤਾਂ ਮੇਰੇ ਸਾਹਮਣੇ ਜੋ Sushobhit ਨੇ, she has achieved so much, Jinny Sims, ਇਹਨੇ ਕਿਤਾਬ ਲਿਖ ਰਹੇ ਨੇ ਲੇਕਿਨ ਬਹੁਤ ਹੌਲੀ ਹੌਲੀ ਲਿਖ ਰਹੇ ਨੇ।
ਜੀ,
ਕੁਝ ਇਹਨਾਂ ਨੂੰ ਦੱਸੋ ਕਿ ਕਿਤਾਬ ਛੇਤੀ ਛੇਤੀ ਕਿਵੇਂ ਲਿਖੀ ਦੀ ਹੁੰਦੀ ਹੈ।
ਬਹੁਤ। ਨਹੀਂ ਨਹੀਂ, ਇਹ ਵਧੀਆ ਲਿਖ ਰਹੇ ਹੋਣੇ ਨਾ, ਬਹੁਤ ਹੀ ਵਧੀਆ ਕਿਤਾਬ ਹੈ।
ਨਹੀਂ, ਮਾੜਾ ਦੱਸੋ ਤੁਹਾਡੇ ਆਪਣੇ ਤਜਰਬੇ ਦੇ ਆਧਾਰ ਤੇ ਕਿਤਾਬ ਲਿਖਣ ਨੂੰ ਕਿਵੇਂ ਡਿਸਪਲਿਨਡ, ਰੋਜ਼ ਆਪਣੇ ਆਪ ਨੂੰ ਇੱਕ ਟਾਸਕ ਦੇਣਾ ਪੈਂਦਾ, ਕਿਵੇਂ ਲਿਖੀਦਾ ਲਿਖੀਦਾ ਕਿਵੇਂ ਆ?
ਹਮ, ਨਹੀਂ ਨਹੀਂ, ਵੈਸੇ ਲੋਕੀ ਤਾਂ ਕਹਿੰਦੇ ਹੈ ਕਿ ਜਿਹੜਾ ਐਕਚੁਅਲ ਲਿਖਾਰੀ ਹੁੰਦਾ ਉਹ ਐਦਾਂ ਲਿਖਦਾ, ਪਰ that's not my style. I believe ਕਿ ਜਦੋਂ ਤੁਹਾਨੂੰ ਇਲਹਾਮ ਹੁੰਦਾ ਹੈ, ਜਿਸ ਵੇਲੇ, ਉਸੇ ਵੇਲੇ ਬਹਿ ਕੇ ਲਿਖੋ ਔਰ ਛੱਡੋ ਨਾ। ਤੁਸੀਂ ਜਿਹੜੀ ਥਾਟ ਆਏ ਉਹਨੂੰ ਕੈਪਚਰ ਕਰੋ, ਤੁਰੰਤ ਉਹਨੂੰ ਤੁਸੀਂ ਲਿਖ ਲਓ। ਮਤਲਬ you do not let your important thought go away, escape ਨਾ ਹੋਣ ਦਿਓ ਤੁਸੀਂ ਉਹਨੂੰ, ਕਿਉਂਕਿ ਤੁਹਾਨੂੰ ਜਦ ਤੱਕ ਤੁਹਾਨੂੰ ਅੰਦਰੋਂ ਇੱਕ ਉਹ ਫੁਰਨਾ ਨਹੀਂ ਨਾ ਫੁਰਦਾ, ਜਦ ਤੱਕ ਉੱਤੋਂ ਇਲਹਾਮ ਨਹੀਂ ਹੁੰਦਾ, ਤੁਸੀਂ ਕੋਈ ਚੰਗੀ ਚੀਜ਼ ਲਿਖ ਹੀ ਨਹੀਂ ਸਕਦੇ। ਬੜਾ ਮੰਡੇਨ, ਬੜਾ ਨਾਰਮਲ, ਉਹਨੂੰ ਦੇਖ ਕੇ ਕੋਈ ਪੜ੍ਹਨ ਦਾ ਕਿਸੇ ਨੂੰ ਦਿਲ ਵੀ ਨਾ ਕਰੇ। ਅਗਰ ਤੁਸੀਂ ਕੋਈ ਇਹੋ ਜਿਹੀ ਚੀਜ਼ ਲਿਖਣੀ ਹੈ, wait for the moment and don't just write because you have to write. People say ਕਿ ਤੁਸੀਂ ਇੱਕ ਟਾਈਮ ਬਣਾਓ। ਮੈਂ ਤਾਂ ਖੈਰ ਅੰਮ੍ਰਿਤ ਵੇਲੇ ਉੱਠਦੀ ਹਾਂ, ਮੈਨੂੰ ਉਸ ਵੇਲੇ ਬੈਸਟ ਲੱਗਦਾ ਹੈ। I don't know how it works for you know Ginny. I'm sure she has some kind of system going, and I'm sure.
ਤੁਸੀਂ ਸੰਗ ਰਹੇ ਹੋ, ਭਾਵੇਂ ਉਹ ਲੋਕਾਂ ਨੂੰ ਪੜ੍ਹਾਉਂਦੇ ਰਹੇ ਨੇ, ਪਰ ਇਸ ਵੇਲੇ ਉਹ ਪੜ੍ਹਨ ਲਈ ਬਿਲਕੁਲ ਤਿਆਰ ਬਰ ਤਿਆਰ ਨੇ। ਤੁਸੀਂ ਥੋੜ੍ਹਾ ਬਹੁਤਾ ਦੱਸੋ, ਹਿੰਟ ਦਿਓ ਕੋਈ।
<laughs> Ginny, tell me, what are you writing about, ਤੇ ਤੁਸੀਂ ਕੀ ਕਿੱਦਾਂ ਲਿਖਦੇ ਹੋ, ਮੈਨੂੰ ਦੱਸੋ ਤਾਂ ਸਹੀ, ਫਿਰ ਵੀ can share.
ਦੱਸਾਂ, ਪਹਿਲਾਂ ਤਾਂ ਮੇਰਾ ਸ਼ੌਂਕ ਸੀਗਾ ਪੋਇਟਰੀ। ਮੈਂ ਪੋਇਟਰੀ ਲਿਖਦੀ ਹੁੰਦੀ ਸੀਗੀ ਜਦੋਂ ਯੂਨੀਵਰਸਿਟੀ ਵਿੱਚ, ਤੇ ਮੈਂ ਆਪਣਾ ਪੇਪਰ ਵੀ ਇਹਦੇ ਤੇ ਕੀਤਾ ਸੀਗਾ ਇੱਕ।
ਜੀ ਜੀ ਜੀ
ਪਰ ਹੁਣ ਮੈਂ ਆਪਣੀ ਜਿਹੜੀ ਮੇਰੀ ਲਾਈਫ ਸਟੋਰੀ ਜਿੱਥੋਂ ਬਿਗਿਨਿੰਗ ਹੋਈ ਸੀਗੀ, ਜਦੋਂ ਮੈਂ ਇੰਗਲੈਂਡ ਵਿੱਚ ਆਈ ਹਾਂ, ਜਿਹੜੀਆਂ ਚੈਲੰਜਸ ਉਹਨਾਂ ਦਿਨਾਂ ਵਿੱਚ ਸੀਗੀਆਂ ਤੇ ਜਿਹੜੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਵੀ ਸਾਨੂੰ ਮਿਲਦੀਆਂ ਸੀਗੀਆਂ, ਮੈਂ ਹਾਲੇ ਤੱਕ ਤਾਂ ਉਹੋ ਹੀ ਲਿਖ ਰਹੀ ਹਾਂ।
ਜੀ ਜੀ ਹਮ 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 ਹਮ
ਮੈਂ ਪਹਿਲੇ ਤਿੰਨ ਚੈਪਟਰ ਤਾਂ ਕੰਪਲੀਟ ਕਰ ਲਏ ਆ, ਹੁਣ ਚੌਥੇ ਚੈਪਟਰ ਤੇ ਆ ਗਈ ਹਾਂ।
ਬਸ ਵਧੀਆ ਹੈ। ਰੋਮਾਣਾ ਸਾਹਿਬ ਨੂੰ ਹਮੇਸ਼ਾ ਹੁੰਦਾ ਵੀ ਛੇਤੀ ਕਰੋ। ਨਹੀਂ ਨਹੀਂ, ਤੁਸੀਂ ਆਪਣਾ ਟਾਈਮ ਲਓ।
ਕੀ ਆਖਿਆ ਜੀ?
ਰੋਮਾਣਾ ਸਾਹਿਬ ਉਹੀ ਛੇਤੀ ਛੇਤੀ ਕਰਦੇ ਆ, ਤੁਸੀਂ ਆਪਣਾ ਟਾਈਮ ਲਓ।
ਦੇਖੋ, ਵਕਤ ਆਪਣੇ ਹੱਥ ਵਿੱਚ ਹੀ ਹੁੰਦਾ ਆ, ਉਹ ਜ਼ਰੂਰ ਲੈ ਰਹੇ ਆ।
ਹਾਂਜੀ, ਹਾਂ ਹਾਂ ਹਾਂ।
ਪਰ ਦੱਸਾਂ, ਜਦੋਂ ਤੁਹਾਡੇ ਵਰਗਿਆਂ ਨੇ ਲਿਖ ਦਿੱਤੀਆਂ, ਹੁਣ ਮੈਨੂੰ ਪਤਾ ਲੱਗ ਗਿਆ ਵੀ ਤੁਸੀਂ ਲਿਖਦੇ ਆ। ਤੁਸੀਂ ਇੰਗਲਿਸ਼ ਵਿੱਚ ਲਿਖਦੇ ਆ ਜਾਂ ਪੰਜਾਬੀ ਦੇ ਵਿੱਚ?
So I write in four languages. ਮੈਂ ਮੇਰਾ ਉਰਦੂ ਗਜ਼ਲਾਂ ਦੀ ਇੱਕ ਕਿਤਾਬ ਹੈ ਜੀ,
ਉਰਦੂ ਵੀ ਲਿਖਦੇ ਨੇ।
ਹਾਂਜੀ,
ਤੇ ਪੰਜਾਬੀ ਨਜ਼ਮਾਂ ਲਿਖਦੀ ਹਾਂ, ਵਾਹਿਗੁਰੂ ਦੀ ਮਿਹਰ ਹੈ। ਬਾਕੀ ਅੰਗਰੇਜ਼ੀ ਪੋਇਟਰੀ, ਅੰਗਰੇਜ਼ੀ novels and also essays, so multilingual.
ਕਿਤੇ ਨਹੀਂ, ਮੈਂ ਜ਼ਰੂਰ ਹੁਣ ਤੁਹਾਡੇ ਜਿਹੜੀ ਖੋਜ ਵਿੱਚ ਜਾਊਂਗੀ ਤੇ ਕੁਛ ਲਿਆ ਕੇ ਪੜ੍ਹੂੰਗੀ, ਕਿਉਂਕਿ ਜਦੋਂ ਤੁਸੀਂ ਕਿਸੇ ਦੀ ਲੇਖਕ ਪੜ੍ਹਦੇ ਆ ਨਾ, ਉਹਦੀ ਲਿਖਾਈ ਦੇ ਥਰੂ ਤੁਸੀਂ ਬਹੁਤ ਕੁਛ ਸਿੱਖ ਸਕਦੇ ਆ।
<laughs> ਬਹੁਤ ਅੱਛਾ ਜੀ ਜੀ ਜੀ,
ਅੱਛਾ, ਤੁਸੀਂ ਦੋਹੇ ਹੁਣ ਮੈਨੂੰ ਲੱਗਦਾ ਕਿ ਇੰਟਰਨੈਸ਼ਨਲ ਇੰਟਰਨੈਸ਼ਨਲੀ ਤੁਸੀਂ ਬਹੁਤ ਕੁਝ ਅਚੀਵ ਕਰਨ ਵਾਲੇ ਹੋ।
I believe so. ਮੈਂ ਵੀ
ਕਿਰਪਾ ਕਰਕੇ ਜਦੋਂ ਤੁਹਾਨੂੰ ਅਵਾਰਡ ਮਿਲ ਗਿਆ ਤਾਂ ਮੇਰਾ ਜ਼ਿਕਰ ਕਰਨਾ ਨਾ ਭੁੱਲਿਓ।
ਆ ਅਸੀਂ ਅਸੀਂ ਜਸਵੀਰ ਤੁਹਾਨੂੰ ਕਦੀ ਭੁਲਾ
ਤੁਸੀਂ ਤਾਂ
ਇਹ ਸਾਰਾ ਕੁਝ ਸੰਭਵ ਹੋ ਸਕਿਆ ਜਸਬੀਰ ਰੋਮਾਣਾ ਜੀ ਉਹ ਬੈਠੇ ਨੇ, ਉਹਨਾਂ ਕਰਕੇ ਸੰਭਵ ਹੋਇਆ।
ਹੀ ਨਹੀਂ ਸਕਦੇ, ਤੁਹਾਨੂੰ ਭੁਲਾ ਹੀ ਨਹੀਂ ਸਕਦੇ। ਬਿਲਕੁਲ, ਸਭ ਤੋਂ ਪਹਿਲਾਂ ਤੁਹਾਡਾ ਨਾਂ ਹੀ ਲਵਾਂਗੇ।
ਹਾਂ, ਨਹੀਂ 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 ਨਹੀਂ, ਬਿਲਕੁਲ, because ਹਮ
ਅੱਛਾ, ਉਹ ਮੈਨੂੰ ਹੁਣ ਗਾਣਾ ਯਾਦ ਆ ਗਿਆ, ਜਿੱਥੋਂ ਜਿੰਨੀ ਹੋਣੀ ਪੜ੍ਹ ਕੇ ਆਏ ਨੇ ਉੱਥੋਂ ਦੇ ਕਲਾਕਾਰ ਦਾ ਗਾਇਆ ਹੋਇਆ। ਪਾਰਟੀਆਂ ਬਾਰੇ ਆਪਾਂ ਗੱਲਬਾਤ ਕਰ ਰਹੇ ਸੀ ਕਿ ਖਾਓ ਪੀਓ ਐਸ਼ ਕਰੋ ਮਿੱਤਰੋ,
ਹਮ
ਖਾਓ ਪੀਓ ਐਸ਼ ਕਰੋ ਮਿੱਤਰੋ।
ਹਮ
ਪਰ ਦਿਲ ਨਾ ਦੁਖਾਓ ਕਿਸੇ ਦਾ।
ਬਿਲਕੁਲ ਬਿਲਕੁਲ।
ਦਿਲ ਕਿਸੇ ਦਾ ਦੁਖਾਇਓ ਨਾ।
ਇਹ ਮੈਂ ਪੂਰੀ ਕੋਸ਼ਿਸ਼ ਕੀਤੀ ਆ ਲਾਈਫ ਦੇ ਵਿੱਚ,
ਬਿਲਕੁਲ।
ਹੂੰ
ਪਰ ਮੇਰੀ ਜ਼ੁਬਾਨ ਅੱਜ ਵੇਲੇ ਇੰਨੀ ਸਿੱਧੀ ਹੈਗੀ ਆ, ਸਟ੍ਰੇਟ ਫਾਰਵਰਡ, ਮੈਂ ਲੋਕਾਂ ਦਾ ਦਿਲ ਜ਼ਰੂਰ ਦੁਖਾ ਦਿੰਨੀ ਆ, ਕਰਕੇ ਮੈਨੂੰ ਗੋਲ-ਮੋਲ ਗੱਲ ਨਹੀਂ ਕਰਨੀ ਆਉਂਦੀ।
ਹਮ ਹਮ ਹਮ
ਜੋ ਮੇਰੇ ਮਨ ਵਿੱਚ ਹੈਗਾ, ਮੇਰੀ ਫੀਲਿੰਗਸ ਹੈਗੀ ਆ, ਮੈਂ ਐਕਸਪ੍ਰੈਸ ਕਰ ਦਿੰਨੀ ਆ।
ਪਰ
ਤੇ ਕਈ ਵਾਰੀ ਲੋਕ ਕਹਿੰਦੇ ਵੀ ਤੂੰ ਬਹੁਤ ਸਟਰੋਂਗਲੀ ਕਹਿ ਦਿੱਤਾ, ਬਟ ਉਹਦਾ ਮੀਨਿੰਗ ਹੈ ਵੀ ਮੇਰੇ ਪਿੱਛੇ ਬਹੁਤ ਹੀ ਸਟਰੋਂਗ ਫੀਲਿੰਗ ਸੀਗੀ, ਮੈਂ ਬਾਹਰ ਕੱਢ ਦਿੰਨੀ ਆ।
ਹਮ ਹਮ
ਕਰਕੇ ਮੇਰੇ ਮਨ ਦੇ ਹਿਸਾਬ ਦੇ ਨਾਲ ਜਦੋਂ ਤੁਸੀਂ ਗੱਲ ਗੋਲ-ਮੋਲ ਕਰ ਦਿੰਦੇ ਆ, ਤੁਸੀਂ ਲੋਕਾਂ ਨੂੰ ਧੋਖਾ ਵੀ ਦਿੰਦੇ ਆ।
ਹਮ ਹਮ ਨਹੀਂ, ਪਰ ਤੁਸੀਂ ਕਿਸੇ ਨੇਕ ਮਾਂ ਦੇ ਜਾਏ ਹੋ ਜਿਹੜਾ ਕਿ ਤੁਸੀਂ ਅੱਜ ਕੱਲ੍ਹ ਦੇ ਦੌਰ ਵਿੱਚ ਸਿੱਧੀ ਗੱਲ ਕਰਨ ਦਾ ਹੁਨਰ ਰੱਖਦੇ ਹੋ। ਕੋਈ ਨਹੀਂ ਇਹ ਕਰ ਪਾਉਂਦਾ, ਹਮੇਸ਼ਾ ਲਪੇਟ ਕੇ ਚੋਪੜ ਕੇ ਹੀ ਗੱਲ ਕੀਤੀ ਜਾਂਦੀ ਹੈ। Um you're a rare one and please ਤੁਸੀਂ ਉਹ ਚੀਜ਼ ਆਪਣੀ ਕਾਇਮ ਰੱਖਣਾ, ਉਹਨੂੰ ਬਿਲਕੁਲ ਬਦਲਣਾ ਨਾ। ਤੁਸੀਂ ਰੇਅਰ ਕੈਟਾਗਰੀ ਵਿੱਚ ਆਉਂਦੇ ਹੋ।
ਲਿਲੀ, ਤੁਹਾਡਾ ਜੀ।
ਲਿਲੀ, ਮੇਰਾ ਸ਼ੋਅ, ਮੇਰਾ ਆਪਣਾ ਸ਼ੋਅ ਹੈਗਾ ਸਵੇਰ ਤੋਂ ਸੱਤ ਤੋਂ ਦਸ ਵਜੇ ਤੱਕ। ਮੈਂ ਪੂਰੀ ਉਮੀਦ ਰੱਖਦੀ ਹਾਂ ਵੀ ਜਦੋਂ ਮੈਂ ਤੁਹਾਨੂੰ ਫੋਨ ਕਰੂੰਗੀ, ਟਾਈਮ ਸੈੱਟ ਕਰੂੰਗੀ, ਤੁਸੀਂ ਆ ਕੇ ਆਪਾਂ ਉੱਥੇ ਵੀ ਗੱਲਬਾਤ ਕਰੀਏ ਵੀ ਕੀ ਸਮਾਜ ਵਿੱਚ ਬਦਲ ਰਿਹਾ ਆ ਤੇ ਕੀ ਬਦਲਣ ਦੀ ਲੋੜ ਆ।
ਓ ਵਾਓ, ਮੇਰੇ ਮਾਮੇ ਨੂੰ ਮਾਣ ਹੋਏਗਾ ਜੀ। A pleasure and so honoured ਕਿ ਤੁਸੀਂ ਸੋਚਿਆ। ਬਿਲਕੁਲ, I have a lot of friends and family in England also. ਤੇ ਇਨਫੈਕਟ ਮਾਈ ਤਾਊ ਜੀ ਵਾਸ the first, ਤਾਇਆ ਜੀ was the first justice of peace in Kent County. ਤੇ ਮੈਨੂੰ ਉਹ ਸਭ ਚੀਜ਼ਾਂ ਮਤਲਬ ਬਹੁਤ ਜ਼ਿਆਦਾ ਬ੍ਰਿਟਿਸ਼ ਵੀ ਮੈਨੂੰ ਬਹੁਤ ਅਪੀਲ ਕਰਦੀਆਂ। ਅੰਗਰੇਜ਼ੀ, ਆਇਰਿਸ਼ ਔਰ ਬ੍ਰਿਟਿਸ਼ ਨਨਸ ਕੋਲੋਂ ਮੈਂ ਪੜ੍ਹੀ ਹਾਂ ਸੇਕਰਡ ਹਾਰਟ ਕਨਵੈਂਟਸ ਵਿੱਚ।
ਜੀ।
So I would love to talk on your show. ਮੇਰਾ ਮੈਨੂੰ ਬਹੁਤ
ਯਾ, ਮੈਂ ਤਾਂ ਉੱਨੀ ਉੱਨੀ ਸੌ ਬਾਹਠ ਦੇ ਵਿੱਚ ਗਏ ਸੀਗੇ ਇੰਗਲੈਂਡ ਨੂੰ ਅਸੀਂ, ਤੇ ਮੈਂ ਉਦੋਂ ਸਿਰਫ ਨੌਂ ਸਾਲਾਂ ਦੀ ਸੀ।
ਅੱਛਾ ਜੀ, ਵਾਹ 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 ਵਾਹ।
Yeah.
So I love your accent, it's beautiful. And ਜਦੋਂ and thank you Romana Sahib for letting her talk in ਅੰਗਰੇਜ਼ੀ। ਬਾਕੀ ਜਦੋਂ ਨਾ ਪੰਜਾਬੀ ਵਿੱਚ ਬੰਦਾ ਵਾਪਸ ਆਉਂਦਾ ਮਾਂ ਬੋਲੀ ਵਿੱਚ, ਉਹਦਾ ਇੱਕ ਲੁਤਫ ਤੇ ਇੱਕ ਹੋਰ ਹੀ ਹੁੰਦਾ ਹੈ। ਇੱਕ ਮਤਲਬ ਨਾ ਸਾਹ ਭਰ ਕੇ ਸਵਾਦ ਜਿਹਾ ਆ ਜਾਂਦਾ ਹੈ। ਮੈਨੂੰ ਤਾਂ ਇੰਝ ਲੱਗਦਾ ਜਿਵੇਂ ਨਾ ਤੁਹਾਨੂੰ ਬਾਟਾ ਭਰ ਕੇ ਖੀਰ ਦਾ ਮਿਲ ਗਿਆ ਹੋਏ ਜਦੋਂ ਕੋਈ ਪੰਜਾਬੀ ਬੋਲਦਾ ਨਾ।
ਲਿਲੀ, you are ਮੇਰੇ ਤੁਸੀਂ ਇੱਕ Wera Valentine ਤੇ ਦੋਨੇ, you and your
Oh, <laughs> so sweet.
ਹਾਂ, ਹਸਬੈਂਡ, ਯਾ, ਆਹੋ ਆਹੋ।
ਖਾਵੰਦ ਕਰਨਲ ਸਾਹਿਬ ਮੇਰੇ ਗੈਸਟ ਸੀਗੇ ਤੁਸੀਂ ਦੋਨੇ, ਤੇ ਇਸ ਵਾਰੀ ਦੇ ਗੈਸਟ ਮੇਰੇ ਜਿਨੀ ਐਂਡ ਇਹਨਾਂ ਦੇ ਜਿਹੜੇ ਅਦਰ ਹਾਫ, ਉਹ ਮੇਰੇ ਨਾਲ ਸ਼ਾਮਲ ਹੋਣਗੇ।
I'm envious of them. ਮੈਨੂੰ ਜੈਲਸੀ ਹੋ ਰਹੀ ਹੈ ਨਾ ਤੋਂ।
<laughs>
So nice.
ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ,
Thank you. Nice talk.
Lovely talking with you, Lily.
Likewise. Sat Sri Akal.
Sat Sri ਅਕਾਲ ਜੀ।
ਮਿਹਰਬਾਨੀ ਲਿਲੀ।